Pendu Australia ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਗੱਲਾਂ ਬਾਤਾਂ ਚੱਲ ਰਹੀਆਂ ਜੀ ਵਿਰਸੇ ਦੀਆਂ, ਵਿਰਾਸਤ ਦੀਆਂ, ਇਤਿਹਾਸ ਦੀਆਂ ਤੇ ਬਹੁਤ ਸਾਰੀਆਂ ਧਰਮ ਦੀਆਂ, ਸੱਭਿਆਚਾਰ ਦੀਆਂ ਸਰਦਾਰ ਅਮਰਦੀਪ ਸਿੰਘ ਹੋਰਾਂ ਨਾਲ। ਕਾਫੀ ਲੰਮਾ ਤਜਰਬਾ, ਹੱਡੀਂ ਹੰਢਾਈਆਂ ਚੀਜ਼ਾਂ ਤੇ ਇੱਕ ਡੈਡੀਕੇਸ਼ਨ ਜਿਹਨੂੰ ਕਹਿੰਦੇ ਆ, ਬੰਦੇ ਦੀ ਸਮਰਪਣ ਦੀ ਭਾਵਨਾ ਨਾਲ ਜਿਹੜਾ ਬੰਦਾ ਜਦੋਂ ਕੰਮ ਕਰਦਾ ਨਾ, ਤੇ ਉਹਦੇ 'ਚ ਬਹੁਤ ਕੁਝ ਸਿੱਖਣ ਤੇ ਸਿਖਾਉਣ ਨੂੰ ਮਿਲਦਾ ਗਾ। ਸੋ ਅਸੀਂ ਤਾਂ ਬਹੁਤ ਕੁਝ ਸਿੱਖ ਰਹੇ ਹਾਂ ਤੇ ਤੁਹਾਨੂੰ ਵੀ ਇਸ ਲੜੀ 'ਚੋਂ ਬਹੁਤ ਕੁਝ ਨਵਾਂ ਤੇ ਸਿੱਖਣ ਨੂੰ ਮਿਲੂਗਾ, ਇਹ ਅਸੀਂ ਆਸ ਕਰਦੇ ਹਾਂ। ਸੋ ਜਿਹੜਾ ਹੁਣ ਅਗਲੇ ਵਿਸ਼ੇ ਤੇ ਅਸੀਂ ਗੱਲ ਕਰਨੀ ਆ, ਉਹ ਮੇਰੇ ਨਾਲ ਦਿਮਾਗ 'ਚ ਕਿਲ੍ਹਿਆਂ ਦੀ ਇੱਕ ਰੂਪਰੇਖਾ ਘੁੰਮ ਰਹੀ ਸੀ। ਤੇ ਜਦੋਂ ਬੰਦਾ ਇੰਨਾ ਘੁੰਮਿਆ ਹੋਵੇ ਤੇ ਇੰਨੀਆਂ ਚੀਜ਼ਾਂ ਦੇ ਥਰੂ ਹੋ ਕੇ ਆਇਆ ਹੋਵੇ, ਤਾਂ ਉਹਨਾਂ ਕੋਲੇ ਕਾਫੀ ਅੰਕੜੇ ਹੁੰਦੇ ਆ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਹੁੰਦੀਆਂ ਜਿਹੜੀਆਂ ਅਸੀਂ ਜਾਣ ਸਕਦੇ ਹਾਂ। ਆਓ ਪਹਿਲਾਂ ਆਪਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਉਸ ਤੋਂ ਬਾਅਦ ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਨੀਆਂ ਜਿਹੜੇ ਪੁਰਾਤਨ ਕਿਲ੍ਹੇ ਕਦੋਂ, ਕਿਵੇਂ, ਕਿੱਥੋਂ ਤੇ ਸੀਗੇ, ਕਿਵੇਂ ਸ਼ੁਰੂ ਹੋਏ ਤੇ ਹੁਣ ਕੀ ਪੋਜੀਸ਼ਨ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਿੰਟੂ ਜੀ।
ਸੋ ਮਾਫੀ ਚਾਹੁੰਦੇ ਹਾਂ ਤੁਹਾਨੂੰ, ਅਸੀਂ ਬਹੁਤ ਜ਼ਿਆਦਾ ਤੁਹਾਡੇ ਤੋਂ ਇਨਫੋਰਮੇਸ਼ਨ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਾਲਚ ਹੈ ਸਾਡਾ, ਲਾਹਾ ਨਹੀਂ ਕਹਿੰਦੇ ਹੁੰਦੇ, ਲਾਹਾ ਲੈ ਲਓ। ਸੋ ਤੁਸੀਂ ਪਹੁੰਚੇ ਹੋ, ਅਸੀਂ ਲਾਹਾ ਲੈ ਰਹੇ ਹਾਂ ਵੱਧ ਤੋਂ ਵੱਧ। ਸੋ ਇਸ ਲਾਹੇ ਤਹਿਤ ਸਿੰਘ ਸਾਹਿਬ ਗੱਲ ਇਹ ਆ ਵੀ ਕਿਲ੍ਹਿਆਂ ਦਾ ਜਦੋਂ ਗੱਲ ਆਉਂਦੀ ਹੈ ਨਾ, ਮੇਰੀਆਂ ਵੀ ਪਿਛੋਕੜ ਤਾਰਾਂ ਕੋਈ ਇੱਦਾਂ ਦੀਆਂ ਮਿਲਦੀਆਂ ਕਿਤੇ, ਤੇ ਮੈਨੂੰ ਵੀ ਮੇਰੇ ਵੀ ਪੁਰਖਿਆਂ ਦੇ ਕਿਲ੍ਹੇ ਹੁੰਦੇ ਸੀ। ਇਹ ਮੈਨੂੰ ਇਤਿਹਾਸ 'ਚ ਜਾਣਨ ਨੂੰ ਮਿਲਿਆ ਤੇ ਪਤਾ ਲੱਗਿਆ, ਮੈਂ ਰਿਸਰਚ ਚੱਲ ਰਹੀ ਹੈ ਮੇਰੀ ਵੀ। ਪਰ ਇਹ ਕਿਲ੍ਹਿਆਂ ਦਾ ਜਿਹੜੇ ਜੇ ਪਹਿਲੀ ਨਜ਼ਰੇ 'ਚ ਤਾਂ ਆਈਏ ਤਾਂ ਉਹ ਕਿਲ੍ਹੇ ਉਦੋਂ ਸੇਫਟੀ ਲਈ ਬਣਾਏ ਜਾਂਦੇ ਸੀਗੇ। ਇੱਕ ਕੋਈ ਰਾਜੇ ਮਹਾਰਾਜੇ ਨੂੰ ਇਹ ਲੱਗਦਾ ਸੀ ਵੀ ਰਾਤ ਨੂੰ ਸਕੂਨ ਦੀ ਨੀਂਦ ਕਿਵੇਂ ਸੋਇਆ ਜਾ ਸਕਦਾ ਜਾਂ ਕਿਸੇ ਵੀ ਚੀਜ਼ ਦੀ ਸੇਫਟੀ ਕਿਵੇਂ ਕੀਤੀ ਜਾ ਸਕਦੀ ਹੈ, ਉਦੋਂ ਦੇ ਦੌਰ 'ਤੇ ਚੱਲੇ ਹੋਏ ਆ। ਇੱਦਾਂ ਦਾ ਪਿਛੋਕੜ ਦਾ ਜੇ ਯੂਰਪ ਤੋਂ ਲਾਈਏ, ਹੋਰ ਵੀ ਦੁਨੀਆ ਦੇ ਕਿਲ੍ਹੇ ਲਾਈਏ ਹੈ, ਪਰ ਸਾਡੇ ਖਿੱਤੇ 'ਚ ਕਿਤੇ ਨਾ ਕਿਤੇ ਇਹਦੀ ਮਹੱਤਤਾ ਹੋਰ ਆ। ਤੇ ਹਰ ਬੰਦੇ ਦੀ ਕਿਸੇ ਨਾ ਕਿਸੇ ਕਿਲ੍ਹੇ ਨਾਲ ਰੂਹ ਵੀ ਜੁੜੀ ਹੁੰਦੀ ਹੈ। ਜਿਵੇਂ ਸਾਡੀ ਬਠਿੰਡੇ ਦੇ ਕਿਲ੍ਹਾ ਮੁਬਾਰਕ ਨਾਲ ਕਾਫੀ ਜੁੜੀ ਹੋਈ ਆ ਬਚਪਨ ਤੋਂ, ਤੇ ਜਾਂਦੇ ਰਹੇ ਹਾਂ, ਆਉਂਦੇ ਰਹੇ ਹਾਂ। ਚਲੋ ਗੁਰਦੁਆਰਾ ਸਾਹਿਬ ਬਣਨ ਕਰਕੇ ਹਾਜ਼ਰੀ ਅੱਜ ਵੀ ਲੱਗਦੀ ਹੈ ਉੱਥੇ। ਸੋ ਤੁਸੀਂ ਇਸ ਸਾਰੇ ਪ੍ਰੋਜੈਕਟ ਦੇ ਇਸ ਅੱਜ ਦੇ ਐਪੀਸੋਡ ਦੇ ਵਿੱਚ ਇਸ ਕਿਲ੍ਹਿਆਂ 'ਤੇ ਦੱਸੋ ਵੀ ਤੁਹਾਡੀ ਕੀ ਐਕਸਪੀਰੀਅੰਸ ਆ ਤੇ ਤੁਸੀਂ ਕਿਵੇਂ ਡਿਫਾਈਨ ਕਰੋਗੇ।
ਤੇ ਦੇਖੋ ਜੀ, ਮੇਰਾ ਦਾਇਰਾ ਜਿਹੜਾ ਹੈ ਨਾ, ਅਸੀਂ ਕਿੱਲਿਆਂ ਦੀ ਅਗਰ ਗੱਲ ਕਰ ਰਹੇ ਹਾਂ ਤੇ ਮੈਨੂੰ ਆਪਣੇ ਦਾਇਰੇ 'ਚ ਗੱਲ ਕਰਨੀ ਪਏਗੀ।
ਜੀ।
ਮੇਰੇ ਕੰਮ ਦਾ ਦਾਇਰਾ ਹੈ ਉਹ ਇਲਾਕਾ ਜੋ ਅੱਜ ਸਿੰਧੂ ਦਰਿਆ ਦਾ ਇਲਾਕਾ, ਜੋ ਅੱਜ ਪਾਕਿਸਤਾਨ ਵਿੱਚ ਤਬਦੀਲ ਹੋ ਗਿਆ ਹੈ, ਹੈ ਨਾ?
ਜੀ ਜੀ।
ਬੇਸ਼ੱਕ ਕਿੱਲੇ ਤੇ ਸਾਊਥ ਇੰਡੀਆ ਵਿੱਚ ਵੀ ਨੇ, ਕਿੱਲੇ ਵੈਸਟਰਨ ਵਰਲਡ ਵਿੱਚ ਵੀ ਨੇ, ਕਿੱਲੇ ਹਰ ਥਾਂ ਤੇ ਨੇ, ਰਾਈਟ?
ਹੈਗੇ ਜੀ। ਬਿਲਕੁਲ।
ਲੇਕਿਨ ਜਦੋਂ ਅਸੀਂ ਕਿੱਲਿਆਂ ਦੀ ਦਾਇਰੇ ਦੀ ਗੱਲ ਕਰਾਂਗੇ, ਉਹ ਉਸ ਪੱਖ ਨਾਲ ਜਿਸ ਜਿਸ ਮੇਰਾ ਕੰਮ ਹੈ, ਕਿਉਂਕਿ ਮੈਂ ਈਸਟ ਪੰਜਾਬ ਦੇ ਅੰਦਰ ਕੁਝ ਜ਼ਿਆਦਾ ਕੰਮ ਕੀਤਾ ਨਹੀਂ ਹੈ।
ਹੂੰ
ਮੈਂ ਉੱਥੇ ਬੇਸ਼ੱਕ ਟਾਕਸ ਦੇਣਾ, ਮੈਂ ਬੇਸ਼ੱਕ ਉਹਨਾਂ ਨਾਲ ਲੋਕਾਂ ਨਾਲ ਇੰਗੇਜ ਕਰਨਾ, ਲੇਕਿਨ ਉਹ ਉਸ ਵਿਰਾਸਤ ਦਾ ਹੈ ਜਿੱਥੇ ਲੋਕੀ ਜਾ ਨਹੀਂ ਰਹੇ ਜਾਂ ਤੇ ਜਾ ਰਹੇ ਨੇ ਤੇ ਸਿਰਫ ਗੁਰਦੁਆਰੇ ਤੱਕ ਹੀ ਸੀਮਿਤ ਰੱਖ ਰਹੇ ਨੇ ਆਪ
ਹੂੰ ਹੂੰ ਬਿਲਕੁਲ। ਇਸ ਲਈ ਇਹ ਹੋਰ ਵੀ ਮਹੱਤਵਪੂਰਨ ਹੋ ਗਿਆ, ਜਿੱਥੇ ਅਸੀਂ ਜਾ ਹੀ ਸਕਦੇ ਹਾਂ ਉਹਦੇ ਬਾਰੇ ਤਾਂ ਸਾਡੇ ਕੋਲੇ ਸਾਧਨ ਹੈਗੇ।
ਜੀ। ਜੀ, ਤੇ ਦੇਖੋ ਜੀ, ਕਿੱਲਿਆਂ ਦਾ ਇਸ ਤਰ੍ਹਾਂ ਹੈ ਨਾ ਕਿ ਦੋਵੇਂ ਜਿਹੜੀ ਵਿਸਰਿਆ ਵਿਰਸਾ ਕਿਤਾਬ ਜਿਹੜੀ ਪੰਜਾਬੀ ਚ ਆਈ ਹੈ ਇਸ ਸਾਲ, ਜੋ ਦੋਵੇਂ ਲੋਸਟ ਹੈਰੀਟੇਜ ਔਰ ਦ ਕੁਐਸਟ ਕੰਟੀਨਿਊਜ਼ ਦੀ ਕੰਬਾਈਨੇਸ਼ਨ ਹੈ, ਉਹ ਦੋਵੇਂ ਜੋੜ ਕੇ ਇੱਕ ਕਿਤਾਬ ਵਿੱਚ ਆਇਆ ਹੈ, ਜੋ LostHeritageBook.com ਤੇ ਤੁਸੀਂ ਜਾ ਕੇ ਉੱਥੋਂ ਆਰਡਰ ਕਰ ਸਕਦੇ ਹੋ, ਜਾਂ ਤੇ ਤੁਸੀਂ ਜੋ ਮੈਂ WhatsApp number ਤੁਹਾਨੂੰ ਦਿੱਤਾ ਹੈ, ਉਸ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ।
ਹੂੰ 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 ਜੀ ਜੀ।
ਵਿਸਰਿਆ ਵਿਰਸਾ ਪੰਜਾਬੀ ਆਡੀਅੰਸ ਵਾਸਤੇ ਉਹ ਕਿਤਾਬ ਤੁਸੀਂ ਮਿਲ ਸਕਦੀ ਹੈ। ਲੇਕਿਨ ਇੰਗਲਿਸ਼ ਦੀ ਜਿਹੜੀ ਲੋਸਟ ਹੈਰੀਟੇਜ ਔਰ ਦ ਕੁਐਸਟ ਕੰਟੀਨਿਊਜ਼ ਲੋਸਟ ਹੈਰੀਟੇਜ ਦੋ ਕਿਤਾਬਾਂ ਨੇ, ਔਰ ਇਹਨਾਂ ਦੇ ਅੰਦਰ 126 ਸ਼ਹਿਰਾਂ ਦੇ ਪਿੰਡਾਂ 'ਚ ਜੋ ਖੋਜ ਕੀਤੀ ਸੀ, ਉਸ ਦੇ ਵਿੱਚ ਗੱਲ ਇਹ ਆਂਦੀ ਹੈ ਕਿ ਇੱਕ ਦਰਬਾਰ ਬਣਿਆ ਸੀਗਾ।
ਹੂੰ ਹੂੰ
ਦੇਖੋ, ਮੈਂ ਵਰਡ ਵੀ ਥੋੜਾ ਸੋਚ ਸਮਝ ਕੇ ਯੂਜ਼ ਕਰ ਰਿਹਾ। ਇੱਕ ਦਰਬਾਰ ਬਣਿਆ ਸੀਗਾ, ਲਾਹੌਰ ਦਰਬਾਰ, ਜਿਹਦੇ ਵਿੱਚ ਇੱਕ ਸ਼ਖਸ ਨੇ ਆਪਣਾ ਰਾਜ ਚਲਾਇਆ ਜੋ ਸੁਖਰ ਚੱਕੀਆ ਮਿਸਲ ਦੇ ਵੰਸ਼ ਤੋਂ ਆ ਰਹੇ ਸਨ, ਜੋ ਸਰਕਾਰ ਰਣਜੀਤ ਸਿੰਘ, ਮੈਂ ਸਰਕਾਰ ਰਣਜੀਤ, ਮੈਂ ਮਹਾਰਾਜਾ ਨਹੀਂ ਬੋਲ ਰਿਹਾ, ਹੈ ਨਾ, ਕਿਉਂਕਿ ਉਸ ਸ਼ਖਸ ਨੇ ਆਪਣੇ ਆਪ ਨੂੰ ਕਦੀ ਮਹਾਰਾਜਾ ਕਿਹਾ ਹੀ ਨਹੀਂ।
ਹੂੰ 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 ਜੀ। ਹੂੰ ਹੂੰ ਜੀ। ਸਰਕਾਰ ਹੈ, ਸਰਕਾਰ ਹੈ। ਹਾਂਜੀ ਹਾਂਜੀ। ਖਾਲਸਾ ਹੈ ਸਰਕਾਰ, ਹਾਂਜੀ।
ਹਾਂ, ਸਰਕਾਰ ਇਹ ਖਾਲਸਾ ਦਾ ਜ਼ਿਕਰ ਆਂਦਾ ਹੈ ਉਮਦਤ ਤਾਰੀਖ ਵਿੱਚ, ਲੇਕਿਨ ਸਰਕਾਰ ਹੀ ਕਿਹਾ ਜਾਂਦਾ ਸੀਗਾ।
ਹੂੰ
ਇਹ ਤੇ ਗੋਰਿਆਂ ਨੇ ਨਾ ਜਿਹੜੀ ਮਹਾਰਾਜਾ ਦੀ ਬਿਮਾਰੀ ਲੱਗੀ ਹੋਈ ਸੀ ਨਾ, ਉਹ ਮਹਾਰਾਜੇ ਬਣਾਤੇ ਸਾਡੇ।
ਹੂੰ ਹੂੰ ਹੂੰ
ਜਦੋਂ ਉਹ ਉਮਦਤ ਤਾਰੀਖ ਜੋ ਸੋਹਨ ਲਾਲ ਸੂਰੀ ਫਾਰਸੀ ਦੇ ਅੰਦਰ ਲਿਖ ਰਹੇ ਨੇ, ਜਿਹਦੀ ਅੱਜ ਇੰਗਲਿਸ਼ ਟ੍ਰਾਂਸਲੇਸ਼ਨ ਤੁਹਾਨੂੰ ਮਿਲੇਗੀ।
ਹੂੰ ਹੂੰ
ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਉਮਦਤ ਤਾਰੀਖ ਨੂੰ ਫਾਰਸੀ ਤੋਂ ਇੰਗਲਿਸ਼ ਵਿੱਚ ਟ੍ਰਾਂਸਲੇਸ਼ਨ ਕਰ ਦਿੱਤਾ ਹੈ, ਮਲਟੀਪਲ ਵੋਲਿਊਮਸ ਦੇ ਅੰਦਰ ਹੈ।
ਕਰ ਦਿੱਤਾ। ਹੂੰ
ਸਰਕਾਰ ਹੀ ਕਹਿੰਦਾ, ਸਰਕਾਰ ਅੱਜ ਇੱਥੇ ਗਏ, ਸਰਕਾਰ ਇੱਥੇ ਗਏ, ਰਾਈਟ? ਗਵਰਨੈਂਸ ਦਾ ਜਿਹੜਾ ਹੈਡ ਹੈ ਸਰਕਾਰ, ਸਰਦਾਰ ਵੀ ਨਹੀਂ ਕਹਿ ਰਹੇ, ਗਵਰਨੈਂਸ ਦਾ ਹੈਡ, ਬੜਾ ਇੱਕ ਹੰਬਲ ਜਿਹਾ ਕੋਈ ਹੈਗਾ, ਰਾਈਟ?
ਹੂੰ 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 ਸਰਕਾਰ। ਹੂੰ
ਔਰ ਸਰਕਾਰ ਇੱਕ ਖਾਲਸਾ, ਖਾਲਸਾ ਜਿਹੜਾ ਉਹ ਫਾਰਸੀ ਦਾ ਸ਼ਬਦ ਹੈ, ਜਿਹੜਾ ਪਿਓਰਿਟੀ, ਜਿਹੜਾ ਉਹ ਸਭ ਨੂੰ ਇਕਾਈ ਨਾਲ ਦੇਖ ਰਿਹਾ ਹੋਵੇ, ਉਹ ਮੁਕਾਮ ਜਿੱਥੇ ਇਹ ਸਭ ਇਕਾਈ ਵਿੱਚ ਹੋਵੇ।
ਹੂੰ ਹੂੰ ਹੂੰ
ਜੋ ਕਿ ਜਿਹੜੇ ਸਾਡੇ ਪੰਜ ਪਿਆਰੇ ਵੀ ਬਣੇ, ਦੇਖਿਆ ਜਾਏ ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਲੇਕਿਨ ਸਾਡੀ ਜਿਹੜੀ ਬਦਕਿਸਮਤੀ ਕਿ ਕਾਸਟ ਹੀ ਸਮਝਦੇ ਹਾਂ, ਲੇਕਿਨ ਲੋਅਰ ਕਾਸਟ ਦੇ ਹੀ ਸਨ, ਲੇਕਿਨ ਉਹ ਕਾਸਟ ਉਹਨਾਂ ਦੀ ਨਹੀਂ ਹੈ, ਬੜੇ ਉਚਾਈ ਦੇ ਪੰਜ ਸੀਗੇ, ਰਾਈਟ?
ਹੂੰ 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 ਹੂੰ
ਤੇ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਖਾਲਸਾ ਉਸ ਨੂੰ ਸ਼ੋਅ ਕਰਦਾ ਹੈ ਜੋ ਕਿ ਇੱਕ ਗਵਰਨੈਂਸ ਆਫ ਐਵਰੀਵਨ, ਸਭ ਦੀ ਸਾਂਝੀਵਾਲਤਾ।
ਹੂੰ ਸਾਂਝੀਵਾਲਤਾ ਦਾ ਸੁਨੇਹਾ।
12 ਮਿਸਲਾਂ ਸੀਗੀਆਂ, ਰਾਈਟ?
ਹੂੰ
ਰਣਜੀਤ ਸਿੰਘ ਜਦੋਂ ਆਪਣੇ ਉਸ ਟਾਈਮ ਤੇ ਮੁਕਾਮ ਤੇ ਆਂਦਾ, ਉਸ ਤੋਂ ਪਹਿਲੇ ਲਾਹੌਰ ਭੰਗੀ ਸਰਦਾਰਾਂ ਦੇ ਕੰਟਰੋਲ ਵਿੱਚ ਸੀਗਾ। ਹੁਣ ਉਹ ਟਾਈਮ ਹੈਗਾ, ਦੁਰਾਨੀ ਆ ਰਿਹਾ ਹੈ, ਨਾਦਰ ਸ਼ਾਹ ਆ ਰਿਹਾ ਹੈ, ਮੁਗਲ ਇੰਪਾਇਰ ਖਤਮ ਹੋ ਰਿਹਾ ਹੈ, ਕਿਤਨੇ ਰੂਲਸ ਆ ਰਹੇ ਨੇ, ਹਰ ਕੋਈ ਆਪਣਾ ਆਪਣਾ ਚੌਧਰੀ ਬਣਿਆ ਹੋਇਆ ਹੈ।
ਹੂੰ ਹੂੰ
ਕਰਦੇ ਕਰਾਂਦੇ ਮਿਸਲਾਂ ਦੀ ਜਦੋ ਜਹਿਦ ਦੇ ਅੰਦਰ, ਹਾਂ, ਪੰਜਾਬ ਦੇ ਪੰਜ ਦਰਿਆਵਾਂ ਦੇ ਜਦੋ ਜਹਿਦ ਦੇ ਅੰਦਰ ਫਾਈਨਲੀ ਲਾਹੌਰ ਦਾ ਕਬਜ਼ਾ ਭੰਗੀ ਮਿਸਲਾਂ ਕੋਲ ਆ ਜਾਂਦਾ ਹੈ। ਲੇਕਿਨ
ਮੈਂ ਇੱਕ ਸੈਕਿੰਡ ਰੋਕਣਾ ਚਾਹੂੰਗਾ। ਮੇਰੇ ਚਿਹਰੇ ਤੇ ਤੁਸੀਂ ਮੁਸਕਾਨ ਦੇਖੀ ਹੋਣੀ ਹੈ ਜਦੋਂ ਤੁਸੀਂ ਭੰਗੀ ਮਿਸਲ ਦਾ ਜ਼ਿਕਰ ਕੀਤਾ। ਉਹ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਭੰਗੀ ਮਿਸਲ ਦੇ ਮਾੜੇ ਪੱਖ ਨਾ ਸੁਣਾਇਓ, ਕਿਉਂਕਿ ਮੈਂ ਸ਼ੁਰੂ 'ਚ ਤੁਹਾਨੂੰ ਦੱਸਿਆ ਸੀ ਵੀ ਸਾਡੇ ਵੀ ਕਿਲੇ ਹੁੰਦੇ ਸੀ, ਮੇਰੀਆਂ ਤਾਰਾਂ ਕਿਤੇ ਉੱਤੇ ਜੁੜਦੀਆਂ।
ਨਹੀਂ, ਮੈਂ
ਮੈਂ ਮਜ਼ਾਕ ਕਰ ਰਿਹਾ, ਜੋ ਇਤਿਹਾਸ ਆ ਉਹ ਇਤਿਹਾਸ ਆ, ਤੇ ਉਹ ਮੈਨੂੰ ਚੰਗੀਆਂ ਲੱਗ ਰਹੀਆਂ ਗੱਲਾਂ ਸੁਣਨੀਆਂ।
ਭੰਗੀ ਮਿਸਲ ਦਾ ਮੈਂ ਮਾੜਾ ਪੱਖ ਕਿਸੇ ਦਾ ਕਿਉਂ ਸੁਣਾਵਾਂਗਾ? ਜੋ ਸਹੀ ਹੈ ਸਹੀ ਹੈ, ਜੋ ਗਲਤ ਹੈ ਉਹ ਗਲਤ ਹੈ।
ਨਹੀਂ ਨਹੀਂ, ਮੇਰੇ ਕੋਲੇ ਮਾੜੇ ਪੱਖ ਵੀ ਹੈਗੇ ਸਾਡੇ।
ਦੇਖੋ, ਨਹੀਂ ਨਹੀਂ, ਮਾੜੇ ਚ ਉਹ ਤੁਹਾਡਾ ਵੱਡਾਪਨ ਹੈ, ਤੁਸੀਂ ਆਪਣੇ ਮਾੜੇ ਪੱਖ ਨੂੰ ਤੁਸੀਂ ਕਹਿ ਰਹੇ ਹੋ, ਤੁਹਾਡਾ ਵੱਡਾ ਉਹ ਤਾਰੀਖ ਤਾਰੀਖ ਹੈ, ਰਾਈਟ?
ਜੀ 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 ਜੀ।
ਭੰਗੀਆਂ ਮਿਸਲ ਵਾਲੇ ਨੇ ਉਹ ਜ਼ਮਜ਼ਮਾ ਤੋਪ ਵੀ ਲਈ ਸੀ, ਲੇਕਿਨ ਉਹ ਜ਼ਮਜ਼ਮਾ ਤੋਪ ਵੀ ਅਹਿਮਦ ਸ਼ਾਹ ਅਬਦਾਲੀ ਕੋਲ ਲਈ ਸੀ ਨਾ, ਜੋ ਅੱਜ ਲਾਹੌਰ ਮਿਊਜ਼ੀਅਮ ਦੇ ਬਾਹਰ ਖੜੀ ਹੈ, ਰਾਈਟ?
ਸਭ ਤੋਂ ਵੱਡਾ ਰਾਜ ਕਿਸੇ ਟਾਈਮ 'ਚ। ਬਿਲਕੁਲ ਬਿਲਕੁਲ, ਲਾਹੌਰ ਤੇ ਖੜੀ ਖੜੀ ਹੈ ਜੀ, ਬਿਲਕੁਲ ਬਿਲਕੁਲ।
ਤੇ ਕਹਿਣ ਦਾ ਭਾਵ ਮੇਰਾ ਇਹ ਹੈ ਕਿ ਭੰਗੀ ਮਿਸਲ ਦਾ ਉਸ ਟਾਈਮ ਹਰ ਰਾਜ ਦਾ ਨਾ ਇੱਕ ਉੱਪਰ ਉਤਾਰ ਚੜਾਵ ਆਉਂਦਾ ਹੈ।
ਹਾਂਜੀ, ਬਿਲਕੁਲ।
ਤੇ ਜਦੋਂ ਰਣਜੀਤ ਸਿੰਘ ਸੁੱਕਰ ਚੱਕਰੀਆ ਤੋਂ ਆਉਂਦਾ ਉੱਥੇ,
ਹੂੰ ਹੂੰ
ਉਸ ਟਾਈਮ ਭੰਗੀਆਂ ਦਾ ਜ਼ੋਰ ਲਾਹੌਰ ਦਰਬਾਰ ਵਿੱਚ ਸੀਗਾ, ਤੇ ਲੇਕਿਨ ਉਹ ਕੰਟਰੋਲ ਨਹੀਂ ਕਰ ਪਾ ਰਹੇ ਸਨ।
ਹੂੰ। 17 ਟੈਕਸ ਠੋਕਤੇ ਸੀ ਉਦੋਂ।
ਹਾਂ, ਲੇਕਿਨ ਕੰਟਰੋਲ ਨਹੀਂ ਕਰ ਪਾ ਰਹੇ।
ਹੂੰ
ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੋਤਾ ਸੀਗਾ ਸ਼ਾਹ ਜ਼ਮਨ, ਉਹ ਉਹਨੂੰ ਬਿਠਾ ਕੇ ਚਲਾ ਗਿਆ ਸੀਗਾ, ਤੇ ਮਤਲਬ ਕੰਟਰੋਲ ਤੇ ਪੂਰਾ ਨਹੀਂ ਸੀਗਾ।
ਹੂੰ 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 ਹੂੰ।
ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੋਤਰਾ ਸੀਗਾ ਸ਼ਾਹ ਜ਼ਮਨ, ਉਹ ਅਜੇ ਕਬਜ਼ਾ ਕਰਕੇ ਬੈਠ ਗਿਆ ਸੀਗਾ।
ਜੀ। ਹੂੰ ਹੂੰ
ਹੁਣ ਉਸ ਮਾਹੌਲ ਦੇ ਅੰਦਰ ਰਣਜੀਤ ਸਿੰਘ ਫਾਈਨਲੀ ਗੁਜਰਾਂਵਾਲਾ ਦੀ ਮਿਸਲ ਸੁੱਕਰ ਚੱਕਰੀਆ ਤੋਂ ਅੰਦਰ ਆਉਂਦਾ ਹੈ ਲਾਹੌਰ ਦੇ ਅੰਦਰ, ਔਰ ਸ਼ਾਹ ਜ਼ਮਨ ਨੂੰ ਚੈਲੰਜ ਕਰਦਾ ਹੈ, ਔਰ ਬੈਟਲ ਆਫ ਬਸੀਨ ਹੁੰਦਾ ਹੈ, ਔਰ ਉਹ ਲਾਹੌਰ ਦਾ ਕਿਲ੍ਹਾ ਦੇ ਅੰਦਰ ਫਤਿਹ ਕਰ ਲੈਂਦਾ।
ਹੂੰ ਹੂੰ। ਲਾਹੌਰ ਚ ਪਹੁੰਚਦੇ। ਹੂੰ ਹੂੰ ਹੂੰ। ਕਬਜ਼ੇ ਦੇ।
ਭੰਗੀ ਮਿਸਲ ਫਿਰ ਨਿਕਲ ਜਾਂਦੇ ਨੇ। ਇਹ ਉੱਪਰ ਚੜ੍ਹਾਅ ਹੁੰਦੀ ਹਨ।
ਹੂੰ ਹੂੰ ਹੂੰ
ਭੰਗੀ ਮਿਸਲ ਔਰ ਬਾਕੀ ਜਿਹੜੀ 12 ਮਿਸਲਾਂ ਨੂੰ ਉਹ ਜੋੜਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਕਿਲਿਆਂ ਦਾ ਅਸੀਂ ਗੱਲ ਕਰਾਂਗੇ ਉਸ ਪਾਸੇ ਇਸ ਬੈਕਗ੍ਰਾਉਂਡ ਤੋਂ।
ਹੂੰ ਹੂੰ। ਬਿਲਕੁਲ ਬਿਲਕੁਲ।
ਦੇਖੋ, ਜਦੋਂ ਮਿਸਲਾਂ ਦਾ ਟਾਈਮ ਹੈ ਨਾ, ਉਹ ਬੜਾ ਜਦੋਜਹਿਦ ਦਾ ਟਾਈਮ ਹੈ।
ਹੂੰ
ਕੀ ਹੈਗਾ ਉਹ, ਪੰਜਾਬ ਦੇ ਇਲਾਕੇ ਦੇ ਅੰਦਰ ਕਿਤਨੇ ਟਾਈਮ ਤੋਂ ਇਨਵੇਜਨਸ ਹੋ ਰਹੇ ਹੈ, 800 AD ਤੋਂ ਇਨਵੇਜਨ ਇਨਵੇਜਨ ਹੋ ਜਾ ਰਿਹਾ ਇਨਵੇਜਨ।
ਹੂੰ
ਕੋਈ ਕਦੀ ਤੁਗਲਕ ਡਾਇਨੈਸਟੀ, ਕਦੀ ਲੋਧੀ ਡਾਇਨੈਸਟੀ, ਕਦੀ ਮੁਗਲ ਡਾਇਨੈਸਟੀ, ਕਦੀ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ, ਕੋਈ ਆਵੇ ਥੱਪੜ ਮਾਰ ਕੇ ਨਿਕਲ ਜਾਵੇ।
ਹੂੰ ਹੂੰ। ਬਿਲਕੁਲ
ਤਾਂ ਹੀ ਤਾਂ ਕਹਿੰਦੇ ਕਿ ਜੋ ਉਹ ਕਹਿੰਦੇ ਵੀ ਜੋ ਮਿਲਦਾ ਖਾ ਲੈ, ਨਹੀਂ ਤੇ ਬਾਕੀ ਅਹਿਮਦ ਸ਼ਾਹ ਹੈ ਨਾ।
ਬਸ ਆ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ।
ਤੇ ਇਹ ਸਾਡੀ ਫਿਤਰਤ, ਉਹ ਪੰਜਾਬ ਦੇ ਲੋਕਾਂ ਦੀ ਫਿਤਰਤ ਹੁੰਦੀ ਸੀ।
ਹੂੰ ਹੂੰ
ਹੁਣ ਉਸ ਦੇ ਅੰਦਰ ਅਗਰ ਜੇ ਕੰਟਰੋਲ ਆਉਣਾ ਸ਼ੁਰੂ ਹੁੰਦਾ ਹੈ, ਰੂਲ ਵੀਕ ਹੋ ਰਿਹਾ ਹੈ, ਤੁਹਾਡੇ ਆਪਣੀ ਆਵਾਮ ਦੇ ਵਿੱਚ ਇੱਕ ਕੰਟਰੋਲ ਆ ਰਿਹਾ, ਤੁਸੀਂ ਪਹਿਲੀ ਚੀਜ਼ ਕੀ ਕਰੋਗੇ?
ਹੂੰ
ਆਪਣੇ ਆਪ ਘੇਰਾਬੰਦੀ ਕਰੋਗੇ। ਜੋ ਤੁਸੀਂ ਪਹਿਲੇ ਕਹਿ ਰਹੇ ਸੀ ਘੇਰਾਬੰਦੀ, ਰਾਖੀ ਜਿਹੜਾ ਹੁੰਦੀ ਆ, ਮੈਂ ਜੋ ਵੀ ਸਰਦਾਰ ਬਣ ਰਿਹਾ ਉਸ ਇਲਾਕੇ ਦਾ, ਉਹ ਕਹਿੰਦਾ ਹੈ ਬਈ ਮੈਨੂੰ ਤੁਸੀਂ ਰਾਖੀ ਦਿਓ ਆਪਣੀ ਫਸਲਾਂ ਵਿੱਚੋਂ ਤੇ ਅਸੀਂ ਘੇਰਾਬੰਦੀ ਕਰੀਏ ਤੇ ਆਪਣੇ ਨੂੰ ਪ੍ਰੋਟੈਕਟ ਕਰੀਏ।
ਹੂੰ। ਕੇਰਾ। ਹੂੰ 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 ਹੂੰ।
ਮਿਸਲਾਂ ਇੱਦਾਂ ਕਾਇਮ ਹੁੰਦੀਆਂ ਨੇ ਇਲਾਕਿਆਂ ਵਿੱਚ, ਹੈ ਨਾ?
ਬਿਲਕੁਲ।
ਆਪਸ 'ਚ ਲੜਦੀਆਂ ਵੀ ਸੀਗੀਆਂ ਇੱਕ ਦੂਜੇ ਦੇ। ਕੋਈ ਇੱਕ ਗਰੁੱਪ ਹੈ, ਦੂਜੇ ਗਰੁੱਪ ਦੀ ਮਿਸਲ ਚਲਾ ਜਾਵੇ ਤਾਂ ਲੜਾਈ ਵੀ ਹੁੰਦੀ ਸੀਗੀ।
ਵਾਧੂ ਵਾਧੂ
ਉਹ ਜਦੋਂ ਜਦੋਂ ਤੁਸੀਂ ਇਹਨੂੰ ਇੱਕ ਮਜ਼ਹਬ ਦੇ ਹਿਸਾਬ ਨਾਲ ਤੁਸੀਂ ਦੇਖੋ ਨਾ, ਇੱਕ ਤੁਸੀਂ ਇੱਕ ਬੜਾ ਚੰਗਾ ਜਾਓ, ਤੁਸੀਂ ਕਹਿੰਦੇ ਕਿ ਇਹ ਸਿੱਖਾਂ ਦਾ ਉਹ ਸੀਗਾ, ਨਹੀਂ, ਲੜਾਈਆਂ ਵੀ ਹੁੰਦੀ ਸੀ, ਇਨਸਾਨ ਸੀਗੇ ਸਾਰੇ, ਹੈ ਨਾ, ਆਪਣਾ ਆਪਣਾ ਇਲਾਕਾ ਉਹ ਕਰ ਰਹੇ ਸੀ। ਉਸ ਟਾਈਮ ਜਿਹੜੇ ਕਿਲੇ ਬਣੇ ਸਨ, ਉਹ ਬਣੇ ਸਨ ਮਿੱਟੀ ਦੇ, ਹਾਂ, ਜਲਦੀ ਜਲਦੀ ਬਣ ਰਹੇ ਸਨ।
ਬਿਲਕੁਲ ਬਿਲਕੁਲ
ਦੀਵਾਰਾਂ, ਕੰਧ ਬਣ ਰਹੀ ਸੀ, ਉਹ ਕੋਈ ਵੱਡੇ ਕਿਲੇ ਦੇ ਰੂਪ ਨਹੀਂ ਸਨ।
ਨਾ ਹੀ ਕਿਲਾ ਸੀ ਬਸ।
ਬਸ ਇੱਕ ਘੇਰਾਬੰਦੀ, ਘੇਰਾਬੰਦੀ ਨੂੰ ਕਿਲਾ ਕਹਿ ਦੋ ਬਸ, ਹੈ ਨਾ। ਤੇ ਇਹੋ ਜਿਹੇ ਬੜੇ ਕਿਲੇ ਬਣੇ ਸਨ। ਤੇ ਅੱਜ ਵੀ ਅਗਰ ਤੁਸੀਂ ਗੁਜਰਾਂਵਾਲਾ ਦੇ ਇਲਾਕੇ ਚਲੇ ਜਾਓ ਪਾਕਿਸਤਾਨ ਦੇ ਅੰਦਰ, ਬੜੇ ਪਿੰਡਾਂ ਦੇ ਨਾਂ ਕਿਲਾ ਸੁਜਾਨ ਸਿੰਘ ਕੱਲਾ, ਇਹ ਤੇ ਉਹ ਛੋਟੇ ਛੋਟੇ ਜਿਹੜੇ ਘੇਰਾਬੰਦੀ ਸੀਗੀ, ਬਟ ਉੱਥੇ ਜਾਓਗੇ ਤੁਹਾਨੂੰ ਕੋਈ ਕਿਲਾ ਨਜ਼ਰ ਨਹੀਂ ਆਏਗਾ, ਦੀਵਾਰਾਂ ਸੀਗੀਆਂ। ਤੇ ਮੈਂ ਆਪਣੀ ਕਿਤਾਬ ਦੇ ਅੰਦਰ ਦਿਖਾਇਆ ਹੈ ਕਿਲਾ ਮੀਆਂ ਸਿੰਘ, ਇੱਕ ਪਿੰਡ ਹੈਗਾ। ਮੈਂ ਉਹਦੀ ਪਿਕਚਰ ਇਸ ਕਰਕੇ ਲਈ ਸੀਗੀ ਕਿਉਂਕਿ ਇੱਕ ਛੋਟੀ ਕੰਧ ਦਾ, ਮੁਗਲਾਈ ਇੱਟਾਂ ਦਾ ਇੱਕ ਕੰਧ ਬਾਕੀ ਹੈ ਉੱਥੇ।
ਕੁਝ ਅਵਸ਼ੇਸ਼।
ਉਹ ਦਰਸਾਉਂਦੀ ਹੈ ਕਿ ਹੋ ਸਕਦਾ ਇਹ ਇਹੋ ਜਿਹੇ ਕਿਲੇ ਹੋਣ, ਲੇਕਿਨ ਮੈਨੂੰ ਮਹਿਸੂਸ ਹੁੰਦਾ ਹੈ ਉਹ ਕਿਉਂਕਿ ਇੱਟ ਸੀਗੀ ਨਾ, ਉਹ ਤੇ ਫਿਰ ਵੀ ਤੁਸੀਂ ਆਪਣੇ ਟਾਈਮ ਨਾਲ ਬਣਾਈ ਹੈ, ਲੇਕਿਨ ਤੇ ਉਹ ਤੁਸੀਂ ਜਲਦੀ ਉਸ ਤੇ ਮਿੱਟੀ ਤੇ ਬਣਾਓਗੇ ਤੁਸੀਂ, ਉਹ ਤੇ ਖਤਮ ਹੋ ਗਏ ਸਾਰੇ, ਹੈ ਨਾ। ਹੁਣ ਜਿਹੜਾ ਲਾਹੌਰ ਦਾ ਕਿਲਾ ਜਿਹਦੇ ਅੰਦਰ ਰਣਜੀਤ ਸਿੰਘ ਜਾਂਦਾ ਹੈ ਜਾਂ ਤੇ ਭੰਗੀ ਪਹਿਲੇ ਉੱਥੇ ਸੀਗੇ, ਉੱਥੇ ਬੜੇ ਪਹਿਲੇ ਦਾ ਬਣਿਆ ਹੋਇਆ ਹੈ। ਉਹਦੀ ਤੇ ਲਾਹੌਰ ਸ਼ਹਿਰ ਦਾ ਲਵ ਕੁਸ਼ ਤੋਂ ਜਾਂਦਾ ਹੈ, ਕਰਦੇ ਕਰਦੇ ਅਕਬਰ ਦਾ ਟਾਈਮ ਤੇ ਕਿਤਨੀ ਡਾਇਨੈਸਟੀਜ਼ ਆਈਆਂ ਨੇ, ਸਟੇਬਿਲਿਟੀ ਕਿਤਨੀ ਸੈਂਚੁਰੀਜ਼ ਦੀ ਸਟੇਬਿਲਿਟੀ, 100 100 ਸਾਲ ਦੇ ਅੰਦਰ ਉਹ ਕਿਲੇ ਬੜੇ ਮਜ਼ਬੂਤ ਬਣੇ ਨੇ।
ਬਹੁਤ ਜ਼ਿਆਦਾ।
ਤੁਸੀਂ ਹੁਣ ਉਹਦੇ ਅੰਦਰ ਵੜ ਗਏ, ਹੁਣ ਉਹ ਤੁਹਾਡੇ ਕਬਜ਼ੇ 'ਚ ਆ ਗਏ। ਇਦਾਂ ਹੀ ਲਾਹੌਰ, ਆਈ ਮੀਨ, ਰੂਲ ਇਦਾਂ ਹੀ ਚੇਂਜ ਹੁੰਦਾ ਸੀ।
ਬਿਲਕੁਲ ਬਿਲਕੁਲ।
ਦਿੱਲੀ ਦੇ ਕਿਲੇ 'ਚ ਕੋਈ ਹੋਰ ਆ ਗਿਆ, ਕੋਈ ਹੋਰ ਆ ਗਿਆ, ਬ੍ਰਿਟਿਸ਼ ਆ ਗਿਆ, ਹੈ ਨਾ। ਤੇ ਇਦਾਂ ਕਰਕੇ ਤੁਹਾਡੇ ਕੋਲ ਕਿਲਾ ਆ ਗਿਆ। ਤੁਸੀਂ ਉਹਦੇ ਅੰਦਰ ਐਡੀਸ਼ਨ ਕੀਤਾ ਹੈ, ਅੱਠ ਧਰਾ ਬਣਾਇਆ ਤੁਸੀਂ, ਆਪਣਾ ਅਲੱਗ ਬਣਾਇਆ ਰਣਜੀਤ ਸਿੰਘ ਨੇ। ਉਹ ਐਡੀਸ਼ਨ ਸਿੱਖ ਰਾਜ ਦੇ ਟਾਈਮ ਦੀ, ਜਿਹੜੀ ਸਿੱਖਾਂ ਦੇ ਰਣਜੀਤ ਸਿੰਘ ਦੇ ਟਾਈਮ ਰਾਜ ਦੀ, ਮੈਂ ਉਹ ਵਰਡ ਚੇਂਜ ਕਰਾਂਗਾ, ਲੇਕਿਨ ਉਸ ਟਾਈਮ ਜਿਹੜੀ ਚੀਜ਼ਾਂ ਬਣਨੀ ਸ਼ੁਰੂ ਹੋਈਆਂ, ਲੇਕਿਨ ਉਸ ਦੇ ਅੰਦਰ ਤੁਸੀਂ ਗਏ, ਇੱਕ ਤੇ ਉਹ ਤੁਸੀਂ ਐਕਵਾਇਰ ਕੀਤਾ ਜੋ ਤੁਸੀਂ ਆਪਣੇ ਜ਼ੋਰ ਨਾਲ ਤੁਸੀਂ ਲੈ ਲਿਆ,
ਜਿੱਤਿਆ ਬਾਹੂਬਲ ਨਾਲ।
ਹੁਣ ਮੈਂ ਇੱਕ ਚੀਜ਼ ਪਹਿਲੇ ਗੱਲ ਕਰਨ ਤੋਂ ਮੈਂ ਇੱਕ ਬੇਸ ਰੱਖਣਾ ਚਾਹਨਾ, ਕਿਉਂਕਿ ਹੋ ਸਕਦਾ ਹੈ ਤੁਹਾਡੇ ਦਰਸ਼ਕ ਸ਼ਾਇਦ ਇਸ ਚੀਜ਼ ਤੋਂ ਹਿਲ ਵੀ ਜਾਣ, ਉਹਨਾਂ ਨੂੰ ਲੱਗੇ ਕਿ ਮੈਂ ਕੋਈ ਉਹਨਾਂ ਦੇ ਸੋਚ ਤੋਂ ਥੋੜੀ ਵਿਪਰੀਤ ਗੱਲ ਕਰ ਰਿਹਾ, ਲੇਕਿਨ ਮੈਂ ਫਿਰ ਵੀ ਰੱਖਣਾ ਚਾਹਨਾ।
ਸੱਚ ਬੋਲ ਰਹੇ ਹੋ ਯਾਨੀ ਕਿ।
ਤੇ ਕੋਈ ਇਤਨਾ ਕੰਮ ਕੀਤਾ ਹੈ, ਅਗਰ ਕੁਝ ਇੱਕ ਦੋ ਚੀਜ਼ ਤੁਹਾਡੇ ਹਿਸਾਬ ਨਾਲ ਨਹੀਂ ਚੱਲੇਗੀ ਨਾ, ਤੇ ਉਹਨੂੰ ਇਗਨੋਰ ਕਰ ਦਿਓ। ਮੇਰੀ ਇਹ ਗੁਜ਼ਾਰਿਸ਼ ਹੈ। ਦੇਖੋ, ਮੈਂ ਜਿਤਨੀ ਤਾਰੀਖ ਪੜ੍ਹੀ ਹੈ ਨਾ, ਉਹਦੇ ਅੰਦਰ ਇੱਕੋ ਚੀਜ਼ ਆਉਂਦੀ ਹੈ, ਸਤਲਜ ਦਰਿਆ ਦੇ ਇਸ ਪਾਸੇ ਇਹ 1799 ਵਿੱਚ ਰਣਜੀਤ ਸਿੰਘ ਫਤਿਹ ਕਰਦਾ ਹੈ।
ਹੁਣ 1809 ਦੇ ਅੰਦਰ, 1809 ਦੇ ਅੰਦਰ ਟ੍ਰੀਟੀ ਆਫ ਸਤਲਜ ਸਾਈਨ ਹੁੰਦੀ ਹੈ, ਜੋ ਬ੍ਰਿਟਿਸ਼ ਇੰਪਾਇਰ ਉਸ ਪਾਸੇ ਦੇ ਲਾਹੌਰ ਦਰਬਾਰ ਦੇ ਨਾਲ, ਮੈਂ ਅਜੇ ਵੀ ਲਾਹੌਰ ਦਰਬਾਰ ਕਹਿ ਰਿਹਾ, ਨਾਲ ਸਾਈਨ ਕਰਦੀ ਹੈ ਟ੍ਰੀਟੀ ਕਿ ਭਾਈ ਤੂੰ ਇਸ ਪਾਸੇ ਨਾ ਤੇ ਅਸੀਂ ਉਸ ਪਾਸੇ ਨਹੀਂ ਜਾਵਾਂਗੇ, ਕਿਉਂਕਿ ਜਿਹੜਾ ਅੱਜ ਈਸਟ ਪੰਜਾਬ ਦਾ ਮਾਝਾ ਦਾ ਇਲਾਕਾ ਛੱਡ ਕੇ ਹੋਰ ਜਿਤਨੇ ਵੀ ਸਟੇਟ ਸੀਗੇ, ਜਿੰਦ, ਤੁਹਾਡਾ ਪਟਿਆਲਾ, ਇਹ ਸਾਰੇ ਜਿਹੜੇ ਸਟੇਟ ਸੀਗੇ ਨਾ, ਹਾਂ, ਮੈਜੋਰਿਟੀ ਹੈ ਨਾ, ਉਹ ਸਾਰੇ ਦੇ ਸਾਰੇ ਬ੍ਰਿਟਿਸ਼ ਨਾਲ ਜਾ ਕੇ ਮਿਲ ਗਏ ਸਨ।
ਪੈਪਸੂ ਦੇ ਕਾਫੀ ਏਰੀਆ ਸੀ।
ਉਹ ਵੀ ਤਾਂ ਮਿਸਲਾਂ ਸੀਗੀਆਂ।
ਸੀਗੀਆਂ ਜੀ।
ਹੈ ਨਾ? ਉਹ ਮਿਸਲਾਂ ਨੇ ਰਣਜੀਤ ਸਿੰਘ ਦੇ ਨਾਲ ਆਪਣਾ ਹੱਥ ਜੋੜਨ 'ਚ ਇਨਕਾਰ ਕਰ ਦਿੱਤਾ। ਇਹ ਦਿਖਾਈ ਦਿੰਦਾ ਕਿ ਤੁਹਾਨੂੰ ਥੱਲਿਆਂ ਵਿੱਚ ਦਰਾਰਾਂ ਸੀਗੀਆਂ, ਉਹ ਬ੍ਰਿਟਿਸ਼ ਵੱਲ ਚਲੇ ਗਿਆ। ਉਹ ਲੇਕਿਨ ਰਣਜੀਤ ਸਿੰਘ ਹੁਣ ਆਪਣਾ ਉੱਥੇ ਗਿਆ ਤੇ ਉਹ ਫਸ ਗਿਆ ਕਿ ਹੁਣ ਮੈਂ ਕੀ ਕਰਾਂ, ਮੈਂ ਜਿਹੜੇ ਆਪਣੇ ਬੰਦਿਆਂ ਨੂੰ ਕਹਿ ਰਿਹਾ ਕਿ ਅਸੀਂ ਮਿਲ ਕੇ ਇੱਕ ਇੰਪਾਇਰ ਬਣਾਈਏ, ਉਹਨਾਂ ਨੇ ਇਨਕਾਰ ਕਰਤਾ, ਉਸ ਪਾਸੇ ਚਲੇ ਗਏ। ਹੁਣ ਬ੍ਰਿਟਿਸ਼ ਨੇ ਜਦੋਂ ਉਹ ਟ੍ਰੀਟੀ ਸਾਈਨ ਕੀਤੀ 1809 ਦੇ ਅੰਦਰ, ਉਹ ਟ੍ਰੀਟੀ ਉਹ ਉਸ ਟਾਈਮ ਤੋਂ ਕੀ ਜ਼ਿਕਰ ਕਰਨਾ ਸ਼ੁਰੂ ਕਰਦੇ ਨੇ? ਸਿੱਖ ਇੰਪਾਇਰ ਉਸ ਪਾਸੇ। ਲੇਕਿਨ ਤੁਸੀਂ, ਮੈਂ ਸ਼ੁਰੂ ਕਿੱਥੋਂ ਕੀਤੀ? ਸਰਕਾਰ ਖਾਲਸਾ ਤੋਂ, ਕਿ ਸਰਕਾਰ ਤੋਂ, ਕਿਉਂਕਿ ਤੁਹਾਨੂੰ ਆਪਣੇ ਜਿਹੜੀ ਤਾਰੀਖ ਤੇ ਹੈ ਨਾ, ਜਿਹੜੀ ਹਿਸਟੋਰੀਕਲ ਸੋਰਸ, ਉਹਦੇ ਤੁਹਾਨੂੰ ਸਿੱਖ ਇੰਪਾਇਰ ਨਹੀਂ ਨਜ਼ਰ ਆਉਂਦਾ, ਹੈ ਨਾ?
ਬਹੁਤ ਵੱਡੀ ਗੱਲ ਹੈ ਇਹ, ਇਹਨੂੰ ਸਮਝਣ ਦੀ ਲੋੜ ਹੈ।
ਬਹੁਤ ਬਾਰੀਕੀ ਵਾਲੀ ਗੱਲ ਹੈ, ਕਿਉਂਕਿ ਅਗਰ ਇਹ ਖਾਲਸਾ ਉਹ ਇੱਕ ਉਹ ਸਾਂਝੀ ਵਲਤਾ ਵਾਲਾ ਇੰਪਾਇਰ ਜਿਹਦੇ ਅੰਦਰ ਇਤਨੇ ਤੁਹਾਡੇ ਜਨਰਲ ਮੁਸਲਮਾਨ ਨੇ, ਤੁਹਾਡੇ ਹਿੰਦੂ ਨੇ, ਤੁਹਾਡੇ ਹਰ ਕੋਈ ਸੀਗਾ, ਪੰਜਾਬੀ ਇੰਪਾਇਰ ਸੀਗਾ, ਉਹਨੂੰ ਸਰਕਾਰ ਇਹ ਖਾਲਸਾ ਕਹਿ ਰਹੇ ਨੇ, ਸਰਕਾਰ ਕਹਿ ਰਹੇ ਹੋ, ਮਹਾਰਾਜਾ ਨਹੀਂ ਕਹਿ ਰਹੇ ਤੁਸੀਂ।
ਹਰ ਕਮਿਊਨਿਟੀ ਸੀ।
ਉਹ ਬ੍ਰਿਟਿਸ਼ ਜਿਹੜਾ ਉਸ ਪਾਸੋਂ ਤੋਂ ਰੂਲ ਕਰ ਰਿਹਾ ਸਤਲਜ ਦੇ ਇਸ ਪਾਸੋਂ, ਹੁਣ ਉਹ ਡਿਫਾਈਨ ਕਰ ਰਿਹਾ ਤੁਹਾਡੇ ਇੰਪਾਇਰ ਨੂੰ ਸਿੱਖ ਇੰਪਾਇਰ, ਕਿਉਂਕਿ ਇੱਕ ਬੈਠਾ ਜਿਹੜਾ ਉੱਪਰ ਹੈ ਉਹ ਇੱਕ ਪਗੜੀ ਵਾਲਾ ਸਿੱਖ ਹੈਗਾ।
ਪਰ ਇੱਧਰ ਰਹਿੰਦਾ ਸਿੱਖ ਉਹਨੇ ਆਪਦੇ ਨਾਲ ਲਾ ਲਿਆ ਤੋੜ ਕੇ।
ਇੱਧਰਲੇ ਸਿੱਖ ਨੂੰ ਤੇ ਉਹ ਤੇ ਬ੍ਰਿਟਿਸ਼ ਇੰਪਾਇਰ ਹੋ ਗਿਆ।
ਉਹ ਤਾਂ ਬ੍ਰਿਟਿਸ਼ ਇੰਪਾਇਰ ਹੋ ਗਏ।
ਹੈ ਨਾ?
ਹਾਂ।
ਦੇਖੋ, ਬ੍ਰਿਟਿਸ਼ ਨੇ ਨਾ, ਉਹ ਅਲਟੀਮੇਟਲੀ ਕ੍ਰਿਸਚੀਅਨ ਇੰਪਾਇਰ ਹੈਗਾ। ਈਸਟ ਇੰਡੀਆ ਕੰਪਨੀ ਦੇ ਅੰਡਰ ਉਹ ਟ੍ਰੇਡ ਕਰਨ ਆਏ ਨੇ, ਉਹ ਪ੍ਰੋਫਿਟ ਵਾਸਤੇ ਆਏ ਨੇ। ਉਹਨਾਂ ਪ੍ਰੋਫਿਟ ਦੇ ਵਿਚਕਾਰ ਉਹਨਾਂ ਨੇ ਕ੍ਰਿਸਚੀਅਨਿਟੀ ਵੀ ਫੈਲਾਣੀ ਹੈ, ਲੇਕਿਨ ਉਹ ਲੈ ਰਹੇ ਨੇ ਉਹ ਕਿਸ ਮੁਗਲ ਇੰਪਾਇਰ ਤੋਂ ਲਿਆ ਉਹਨਾਂ ਨੇ। ਮੁਗਲ ਇੰਪਾਇਰ ਨੂੰ ਉਹ ਇਸਲਾਮਿਕ ਇੰਪਾਇਰ ਕਹਿੰਦੇ ਨੇ, ਕਿਉਂਕਿ ਉਹ ਦੇਖਦੇ ਨੇ ਮਜ਼ਹਬ ਦੇ ਹਿਸਾਬ ਨਾਲ।
ਮਜ਼ਹਬ, ਜਾਣਬੁੱਝ ਕੇ ਮਜ਼ਹਬ ਦਾ ਟੀਕਾ ਲਾਉਂਦੇ ਆ।
ਉਹਨਾਂ ਦਾ ਨਜ਼ਰੀਆ ਮਜ਼ਹਬ ਦੇ ਹਿਸਾਬ ਨਾਲ ਹੈ। ਕਦੀ ਕਦੀ ਮੈਂ ਇਹ ਵੀ ਸੋਚਣਾ, ਜਿਤਨੀ ਤੁਹਾਨੂੰ ਇਜ਼ਮ ਦਿੱਤੀਆਂ ਨੇ, ਜੋ ਅਸੀਂ ਬਿਨਾਂ ਸੋਚੇ ਸਮਝੇ ਅੱਜ ਯੂਜ਼ ਕਰਦੇ ਨੇ, ਇਹ ਸਾਰਾ ਬ੍ਰਿਟਿਸ਼ ਨੇ ਦਿੱਤਾ ਹੈ। ਤੁਸੀਂ ਕਹਿੰਦੇ ਹੋ ਸਿੱਖੀਜ਼ਮ, ਸਾਨੂੰ ਸਾਡਾ ਕੋਈ ਮਜ਼ਹਬ ਕੋਈ ਇਜ਼ਮ ਥੋੜੀ ਨਾ ਹੈ।
ਤੇ ਅਸੀਂ ਇੱਕ ਠੋਕ ਕੇ ਕਹਿੰਦੇ ਆ।
ਅਸੀਂ ਕਹਿੰਦੇ ਆ ਹਿੰਦੂਇਜ਼ਮ। ਉਹ ਯਾਰ, ਹਿੰਦੂ ਇੱਕ ਸਭਿਅਤਾ ਹੈ, ਕਿ ਹਿੰਦੂਇਜ਼ਮ ਥੋੜੀ ਨਾ ਹੈ। ਤੁਸੀਂ ਕਹਿੰਦੇ ਹੋ ਬੁੱਧਿਜ਼ਮ। ਬੁੱਧਿਜ਼ਮ ਕਿੱਥੋਂ ਆ? ਇਜ਼ਮ ਹੁੰਦਾ ਹੈ ਇੱਕ ਫੇਥ ਜੋ ਇੱਕ ਰੂਲ ਰੈਗੂਲੇਸ਼ਨ ਦੇ ਅੰਡਰ ਆਉਂਦਾ ਹੈ। ਸਾਡੇ ਜਿਹੜੀ ਸਭਿਅਤਾ ਸਿੰਧੂ ਦਰਿਆ ਦੇ ਇਸ ਪਾਸੇ ਦੀ ਸੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਭਾਈ ਇਹ ਇੱਕ ਬਹੁ ਬਹੁ ਦੀ ਇੱਕ ਸਭਿਅਤਾ, ਸਾਰੀ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ ਤੇ ਉਹਦੇ ਅੰਦਰ ਪੰਥ ਹੁੰਦੇ ਨੇ, ਕਬੀਰ ਪੰਥ, ਨਾਨਕ ਪੰਥ, ਪੰਥ ਹੁੰਦੇ ਨੇ ਜਿਹੜੇ ਇੱਕ ਲੀਡਰ ਦੇ ਅਰਾਊਂਡ ਕੋਈ ਇੱਕ ਲੂਜ਼ ਥਾਟ ਦੇ ਲੋਕ ਕੋਈ ਇੱਕ ਚੁੰਬਕ ਵਾਂਗਣ ਆ ਕੇ ਇਕੱਠੇ ਹੋ ਰਹੇ ਨੇ। ਸਾਡੇ ਪੰਥ ਹੁੰਦੇ ਸਨ ਤੇ ਬ੍ਰਿਟਿਸ਼ ਨੇ ਆ ਕੇ ਤੁਹਾਨੂੰ ਕ੍ਰਿਸਚੀਅਨਿਟੀ ਦੇ ਜ਼ੋਰ ਵਿੱਚ ਆ ਕੇ ਸਾਰਿਆਂ ਨੂੰ ਇਜ਼ਮ, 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 ਇਜ਼ਮ ਬਣਾ ਦਿੱਤਾ। ਸਿਰਫ ਆਪਣੇ ਆਪ ਨੂੰ ਕ੍ਰਿਸਚੀਅਨਿਜ਼ਮ ਨਹੀਂ ਬਣਾਇਆ।
ਤੇ ਸਭ ਤੋਂ ਵੱਡੀ ਗੱਲ ਇਹ ਸੋਚਣ ਵਾਲੀ ਆ ਵੀ ਆਪਣੇ ਤੇ ਕਿਉਂ ਨਹੀਂ ਲਾਗੂ?
ਹਾਂ, ਜਿਸ ਕੋਲੋਂ ਤੁਸੀਂ ਰਾਜ ਲੈ ਰਹੇ ਹੋ, ਕਿਉਂਕਿ ਯੂਰਪ ਦੇ ਅੰਦਰ ਉਹ ਲੜ ਰਹੇ ਨੇ, ਯੂਰਪ ਦੇ ਅੰਦਰ ਕ੍ਰਿਸਚੀਅਨਿਟੀ ਔਰ ਇਸਲਾਮ ਲੜ ਰਹੀ ਹੈ, ਔਰ ਉਹਨਾਂ ਤੋਂ ਪਹਿਲੇ ਉਹੀ ਅਬਰਾਹਮਿਕ ਫੇਥ ਦੇ ਅੰਦਰ ਜਿਊਜ਼ ਆ ਰਹੇ ਨੇ। ਜਿਊਜ਼ ਨੂੰ ਉਹ ਜੁਡਾਇਜ਼ਮ ਕਹਿ ਰਹੇ ਨੇ, ਇਸਲਾਮ ਨੂੰ ਇਸਲਾਮਿਜ਼ਮ ਨਹੀਂ ਕਹਿ ਰਹੇ, ਕ੍ਰਿਸਚੀਅਨ ਨੂੰ ਕ੍ਰਿਸਚੀਅਨਿਜ਼ਮ ਨਹੀਂ ਕਹਿ ਰਹੇ, ਬਾਕੀ ਸਾਰੇ ਜਿਹੜੇ ਨੇ ਉਹ ਸਭ ਇਜ਼ਮ ਨੇ। ਸੋਚਣ ਵਾਲੀ ਗੱਲ ਹੈ ਕਿ
ਬਿਲਕੁਲ ਬਿਲਕੁਲ।
ਤੇ ਬ੍ਰਿਟਿਸ਼ ਨੇ ਉਸ ਪਾਸੇ ਦੇ ਰਾਜ ਨੂੰ ਦੇਖਿਆ ਤੇ ਉਹ ਕਹਿੰਦੇ ਇਹ ਸਿੱਖ ਇੰਪਾਇਰ ਹੈ, ਲੇਕਿਨ ਅਸੀਂ ਨਹੀਂ ਕਹਿ ਰਹੇ ਸੀਗੇ, ਸਾਡੀ ਤਾਰੀਖ ਨਹੀਂ ਕਹਿੰਦੀ।
ਹੂੰ ਹੂੰ
ਉਹ ਤੇ ਬ੍ਰਿਟਿਸ਼ ਨੇ ਕਿਹਾ ਤੇ ਬਣ ਗਿਆ। ਹੁਣ ਅਸੀਂ ਗਿੱਲੇ ਦੇ ਗੱਲ ਤੇ ਆਏ ਇਸ ਕੰਟੈਕਸਟ ਦੇ ਹਿਸਾਬ ਨਾਲ। ਤੇ ਕਦੀ ਕਦੀ ਮੇਰੇ ਮੂੰਹ ਤੋਂ ਵੀ ਨਿਕਲ ਜਾਏਗਾ ਸਿੱਖ ਇੰਪਾਇਰ, ਲੇਕਿਨ ਮੈਂ ਇਸ ਨੂੰ ਅੰਦਰੋਂ ਨਹੀਂ ਮੰਨਣਾ। ਮੈਂ ਕਹਿਣਾ ਇੱਕ ਪੰਜਾਬੀ ਇੰਪਾਇਰ ਸੀਗਾ।
ਉਹ ਤਾਂ ਇੱਕ ਅਸੀਂ ਜਿੱਥੇ ਜਿਹੜੀ ਹਵਾ 'ਚ ਵਗਦੇ ਆ, ਸਾਨੂੰ ਵੀ ਉਹ ਬੁੱਲਿਆਂ 'ਚ ਵਗਣਾ ਪੈਂਦਾ ਕਈ ਵਾਰੀ।
ਹੁਣ ਉਹ ਕਿੱਲਾ ਜਿਹੜਾ ਹੈ, ਇੱਕ ਤੁਹਾਨੂੰ ਕਿੱਲੇ ਮਿਲਦੇ ਨੇ ਜੋ ਲਏ ਗਏ ਨੇ। ਇਹੋ ਜਿਹੇ ਕਿੱਲੇ, ਅਟਕ ਦਾ ਕਿੱਲਾ ਅਕਬਰ ਦੇ ਟਾਈਮ ਦਾ ਬਣਿਆ, ਉਸ ਤੋਂ ਪਹਿਲਾਂ ਬਣਿਆ ਐਕਚੁਅਲੀ, ਉਸ ਤੋਂ ਇੱਕ ਪਹਿਲੇ ਡਾਇਨੈਸਟੀ ਪਹਿਲੇ, ਮੈਨੂੰ ਯਾਦ ਨਹੀਂ ਕਿਹੜੀ ਡਾਇਨੈਸਟੀ, ਪਰ ਉਸ ਤੋਂ ਬਣਿਆ, ਅਟਕ ਦਰਿਆ ਦੇ ਲਾਗੇ,
ਹੂੰ ਹੂੰ
ਜਿਸ ਵਿੱਚ ਇੱਕ ਟਾਈਮ ਮਰਾਠੇ ਵੀ ਆਏ ਨੇ ਮਿਸਲਾਂ ਦੇ ਪੀਰੀਅਡ ਤੇ ਮਰਾਠੇ ਕੁਝ ਟਾਈਮ ਤੱਕ ਉੱਥੇ ਝੰਡਾ ਵਾੜ ਕੇ ਚਲੇ ਗਏ, ਬਹੁਤ ਦੂਰ ਸੀਗਾ।
ਪਹੁੰਚ ਗਏ ਸੀ ਮਰਾਠੇ।
ਤੇ ਉਸ ਦੇ ਅੰਦਰ ਫਿਰ ਰਣਜੀਤ ਸਿੰਘ ਉੱਥੇ ਵੀ ਜਾਂਦਾ। ਇਹ ਕਿਲੇ ਸਾਡੇ ਲਏ ਗਏ ਨੇ, ਇਹੋ ਜਿਹੇ ਵੱਡੇ ਵੱਡੇ ਐਸਟੈਬਲਿਸ਼ ਕਿਲੇ। ਤੇ ਨਾਲ ਜਦੋਂ ਇੰਪਾਇਰ ਬਣਦਾ ਗਿਆ, ਫਿਰ ਕੁਝ ਕੁਝ ਇਲਾਕਿਆਂ 'ਚ ਉਹਨਾਂ ਨੇ ਛੋਟੇ ਛੋਟੇ ਕਿਲੇ ਬਣਾਉਣੇ ਸ਼ੁਰੂ ਕੀਤੇ।
ਆਪ ਵੀ ਬਣਾਏ।
ਆਪ ਬਣਾਏ। ਹੁਣ ਸਭ ਤੋਂ ਦੇਖੋ, ਉਹਨਾਂ ਦੇ ਜਦੋਂ ਇਹ 1809 ਦੇ ਅੰਦਰ ਟ੍ਰੀਟੀ ਸਾਈਨ ਹੋ ਗਈ ਨਾ, ਹੁਣ ਤੁਸੀਂ ਉਸ ਪਾਸੇ ਜਾ ਨਹੀਂ ਸਕਦੇ, ਜੋ ਅੱਜ ਦਾ ਪੈਪਸੂ ਦਾ ਇਲਾਕਾ ਤੁਸੀਂ ਕਹੋ, ਜੋ ਵੀ ਅੱਜ ਦਾ ਈਸਟ ਪੰਜਾਬ ਕਹੋ, ਉਸ ਪਾਸੇ ਜਾ ਨਹੀਂ ਸਕਦੇ। ਮਾਝਾ ਦਾ ਇਲਾਕਾ ਹੈ ਤੁਹਾਡੇ ਕੋਲ, ਹਾਂ, ਸਤਲੁਜ ਦੇ ਇਸ ਪਾਸੇ। ਹੁਣ ਤੁਸੀਂ ਵਧਣਾ ਕਿਸ ਪਾਸੇ ਐਮਪਾਇਰ? ਤੁਹਾਡੇ ਕੋਲ ਤੇ ਸਿਰਫ ਲਾਹੌਰ ਸੀਗਾ ਔਰ ਲਾਹੌਰ ਦੇ ਨਾਲ ਅੱਗੇ ਗੁਜਰਾਤ ਸੀਗਾ, ਬਸ ਇਹੀ ਇਲਾਕਾ ਸੀਗਾ।
ਹੂੰ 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 ਹੂੰ
ਹੁਣ ਤੁਸੀਂ ਉਹਨੂੰ ਐਕਸਪੈਂਡ ਕਰਨਾ ਹੈ ਤੇ ਤੁਹਾਡਾ ਵਿਜ਼ਨ ਕੀ ਹੈ? ਪਹਿਲੇ ਸਾਊਥ ਨੂੰ ਐਕਸਪੈਂਡ ਕਰੋ ਮੁਲਤਾਨ ਤੱਕ, ਵੈਸਟ ਵੱਲ ਜਿੱਥੇ ਤੱਕ ਅਫਗਾਨਿਸਤਾਨ ਬਾਰਡਰ ਤੱਕ ਜਾਓ, ਜਾਂ ਤਾਂ ਹੋ ਸਕਦਾ ਉਹਨਾਂ ਦੀ ਕੋਸ਼ਿਸ਼ ਹੁੰਦੀ ਅਫਗਾਨਿਸਤਾਨ ਚਲੇ ਜਾਂਦੇ, ਲੇਕਿਨ ਅੱਜ ਮੈਂ ਦੇਖਣਾ ਕਦੀ ਕਦੀ ਲੋਕੀ ਦਿਖਾਉਂਦੇ ਨੇ ਸਿੱਖ ਇੰਪਾਇਰ ਅਫਗਾਨਿਸਤਾਨ ਤੱਕ ਦਿਖਾਉਂਦੇ, ਕੋਈ ਅਫਗਾਨਿਸਤਾਨ ਤੱਕ ਨਹੀਂ ਸੀਗਾ, ਸਿਰਫ ਖਾਈਬਰ ਦਰਰੇ ਤੱਕ ਜਮਰੋਦ ਦਾ ਕਿਲਾ ਸੀਗਾ।
ਖੈਬਰ ਤੱਕ।
ਫਿਰ ਤੁਸੀਂ ਨਾਰਥ ਵੱਲ ਜਾਓ, ਲਦਾਖ, ਕਸ਼ਮੀਰ, ਇਸੀ ਪਾਸੇ ਉਹ ਐਕਸਪੈਂਡ ਕਰ ਸਕਦਾ ਸੀਗਾ ਤੇ ਉਸਨੇ ਇਸ ਪਾਸੇ ਨੂੰ ਛੱਡ ਹੀ ਦਿੱਤਾ ਕਿ ਕੌਣ ਜਾ ਕੇ ਲੜੇ ਬ੍ਰਿਟਿਸ਼ ਨਾਲ, ਅਸੀਂ ਇਸ ਪਾਸੇ ਜੁੜਨਾ ਸ਼ੁਰੂ ਕਰ ਦਿੱਤਾ। ਫਿਰ ਉਹਦੀ ਜੰਗਾਂ ਸ਼ੁਰੂ ਹੋਈਆਂ ਤੇ ਮੁਲਤਾਨ ਵੱਲ ਗਏ। ਹੁਣ ਮੁਲਤਾਨ ਦਾ ਕਿਲਾ, ਤੁਸੀਂ ਹੁਣ ਭੰਗੀਆਂ ਦੀ ਗੱਲ ਕੀਤੀ, ਮੁਲਤਾਨ ਦਾ ਕਿਲਾ ਜਿਹੜਾ ਹੈ ਉਹ ਉਹਨਾਂ ਨੇ ਮੁਜ਼ੱਫਰ ਅਲੀ ਖਾਨ ਤੋਂ ਲਿਆ, ਲੇਕਿਨ ਕਰੀਬ 8 ਜਾਂ 9 ਵਾਰੀ ਗਏ ਨੇ ਜੰਗ ਕਰਨ ਤੇ ਫਿਰ ਉਹ ਅਲਟੀਮੇਟਲੀ ਭੰਗੀਆਂ ਦੀ ਤੋਪ ਲੈ ਕੇ ਗਏ ਨੇ।
ਹੂੰ ਹੂੰ ਉਸੇ ਨੇ ਜਾ ਕੇ।
ਹਾਂ, ਕਿਤਨੀ ਵਾਰੀ ਤੇ ਉਹਨਾਂ ਨੇ ਗੋਲੀਆਂ ਚਲਾਏ, ਉਹਦਾ ਚੱਕਾ ਹਿਲ ਗਿਆ।
ਤੇ ਉਹ ਜਿਹੜਾ ਇੱਕ ਨੇ ਆਪਣਾ, ਇੱਕ ਮੁਸਲਮਾਨ ਸੀਗਾ, ਉਹਨੇ ਆਪਣੀ ਆਪਣੀ ਹੱਡਬੀਤੀ ਲਿਖੀ, ਕਹਿੰਦਾ ਮੈਂ ਅੱਜ ਜਿੰਦਾ ਲਿਖਣ ਵਾਸਤੇ ਕਿਉਂਕਿ ਅਗਲਾ ਮੇਰਾ ਨੰਬਰ ਸੀਗਾ ਉਹ ਥੱਲੇ ਮੋਢੇ ਰੱਖਣ ਵਾਸਤੇ, ਹੈ ਨਾ?
ਜੀ ਜੀ।
ਤੇ ਇਹ ਸਾਰੇ ਇਕੱਠ ਦਾ ਇੱਕ ਪੰਜਾਬੀਆਂ ਦਾ ਇੱਕ ਇੰਪਾਇਰ ਸੀਗਾ। ਤੇ ਉਹ ਕਿਲਾ ਹੋ ਗਿਆ, ਉਹ ਵੀ ਐਸਟੈਬਲਿਸ਼ਡ ਕਿਲਾ ਹੈ। ਫਿਰ ਮੁਜ਼ੱਫਰ ਅਲੀ ਨੇ ਛੱਡਤਾ, ਉਹ ਬਲੋਚੀ ਸੀਗਾ, ਉਹਨੇ ਛੱਡਤਾ, ਫਿਰ ਉਸ ਪਾਸੇ ਚਲੇ ਗਏ। ਹੁਣ ਤੁਸੀਂ ਮੇਨ ਜਿਹੜੇ ਕਿਲੇ ਬਣਨੇ ਸ਼ੁਰੂ ਹੋਏ ਨੇ ਨਾ, ਵੈਸਟਵਰਡ ਜਾਣਾ ਸ਼ੁਰੂ ਕਰਦੇ ਹੋ।
ਹੂੰ ਹੂੰ
ਹਾਂ, ਵੈਸਟ ਵੱਲ ਜਾਣਾ ਸ਼ੁਰੂ ਕਰਦੇ ਹੋ। 1813 ਤੋਂ ਬਾਅਦ ਤੁਸੀਂ ਸ਼ੁਰੂ ਕਰਦੇ ਹੋ, ਬੜੀ ਜੰਗਾਂ ਹੋਈਆਂ ਨੇ। ਹੁਣ ਤੁਸੀਂ ਅਟਕ ਦੇ ਕਿਲੇ ਤੱਕ ਪਹੁੰਚ ਗਏ, ਅਟਕ ਦਾ ਲੈ ਲਿਆ। ਉਸ ਤੋਂ ਲਾਗੇ, ਉਸ ਅਟਕ ਤੋਂ ਪਹਿਲਾਂ ਜੇਲਮ ਦਾ ਇਲਾਕਾ, ਜੇਲਮ ਦੇ ਇਲਾਕੇ ਵਿੱਚ ਤੁਸੀਂ ਰੋਹਤਾਸ ਦਾ ਕਿਲਾ, ਰੋਹਤਾਸ ਦਾ ਕਿਲਾ ਬੜਾ ਵੱਡਾ, ਤੁਸੀਂ ਉਹ ਵੀ ਤੋਂ ਲੈ ਲਿਆ। ਲੇਕਿਨ ਰੋਹਤਾਸ ਦੇ ਕਿਲੇ ਦੇ ਬਾਹਰ ਹਰੀ ਸਿੰਘ ਨਲਵਾ ਨੇ ਆਪਣਾ ਕਟਾਸ ਰਾਜ ਦੇ ਅੰਦਰ ਇੱਕ ਆਪਣਾ ਆਫਿਸ ਬਣਾਇਆ। ਹੁਣ ਮੈਂ ਆਪਣੀ ਕਿਤਾਬ ਦੇ ਅੰਦਰ ਜ਼ਿਕਰ ਕੀਤਾ ਹੈ। ਹੁਣ ਉਹ ਆਫਿਸ ਦੇ ਅੰਦਰ ਜਦੋਂ ਲਾਲ ਕ੍ਰਿਸ਼ਨ ਅਡਵਾਨੀ ਇੱਕ ਵਾਰੀ ਪਾਕਿਸਤਾਨ ਗਿਆ ਨਾ, ਤੇ ਉਹ ਉਸ ਟਾਈਮ ਇਹ ਬੀਜੇਪੀ ਦੇ ਟਾਈਮ ਤੇ, ਮੇਰੇ ਖਿਆਲ ਵਾਜਪਾਈ ਦੇ ਟਾਈਮ ਤੇ ਉਸ ਟਾਈਮ ਗਿਆ ਸੀਗਾ, ਤੇ ਉਸਨੇ ਆਪਣਾ ਲਿਖਿਆ ਤੇ ਉਹਨੇ ਕਿਹਾ ਮੈਂ ਕਟਾਸ ਰਾਜ ਜਾਣਾ ਚਾਹਨਾ, ਤੇ ਪਾਕਿਸਤਾਨ ਗਵਰਨਮੈਂਟ ਨੇ ਜਲਦੀ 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 ਸਭ ਕੁਝ ਠੀਕ ਠਾਕ ਕੀਤਾ। ਉਹ ਜਿਹੜਾ ਉਹਦਾ ਹੈੱਡ ਆਫਿਸ, ਉਹਦਾ ਜਿਹੜਾ ਹਰੀ ਸਿੰਘ ਨਲਵਾ ਦਾ ਬਣਾਇਆ ਜਿਹੜਾ ਇਲਾਕਾ ਉਹਦਾ ਆਫਿਸ ਸੀਗਾ ਨਾ, ਉਸ ਨੂੰ ਇਹਨਾਂ ਨੇ ਬਾਹਰ ਇੱਕ ਬੋਰਡ ਲਗਾ ਦਿੱਤਾ, ਰਾਮਚੰਦਰ ਮੰਦਿਰ।
ਅੱਛਾ।
ਹੁਣ ਦੇਖੋ, ਹੁਣ ਅੱਜ ਤੁਸੀਂ ਉਹਨੂੰ ਚੇਂਜ ਨਹੀਂ ਕਰ ਸਕਦੇ, ਹੁਣ ਉਹ ਰਾਮਚੰਦਰ ਮੰਦਿਰ ਬਣ ਗਿਆ। ਮੈਂ ਉਹਦਾ ਰੈਫਰੈਂਸ ਵੀ ਦਿੱਤਾ ਕਿ ਇਹ ਤੇ ਉਹਦਾ ਆਫਿਸ ਸੀਗਾ ਤੇ ਬ੍ਰਿਟਿਸ਼ ਰਿਕਾਰਡ ਅੰਦਰ ਇਸ ਤਰ੍ਹਾਂ ਆ ਰਿਹਾ।
ਇੱਕ ਲੀਡਰ ਨੂੰ ਖੁਸ਼ ਕਰਨ ਲਈ ਤਵਾਰੀਖ ਬਦਲਤੀ।
ਤੁਹਾਡੀ ਤਾਰੀਖ ਦਾ ਉੱਥੇ ਕੁਝ ਪਤਾ ਹੀ ਨਹੀਂ ਸੀਗਾ, ਉਹਨਾਂ ਨੂੰ ਕੁਝ ਨਹੀਂ ਪਤਾ ਸੀ। ਮੈਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦੇ ਰਿਹਾ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਸੀਗਾ। ਉਹਨਾਂ ਨੂੰ ਕਿਸੇ ਨੇ ਕਿਹਾ ਕਿ ਰਾਮਚੰਦਰ ਮੰਦਿਰ ਤੁਸੀਂ ਬੋਰਡ ਲਗਾਤਾ। ਹੁਣ ਤੁਸੀਂ ਉਹ ਹਰੀ ਸਿੰਘ ਨਲਵੇ ਦਾ ਕਿਲਾ ਜਿਹੜਾ ਹੈ, ਜਿਹੜਾ ਹੈੱਡ ਆਫਿਸ ਹੈ, ਹੁਣ ਰਾਮਚੰਦਰ ਮੰਦਿਰ ਹੋ ਗਿਆ। ਉਹਦਾ ਮੰਦਿਰ ਦੀ ਰੂਪਰੇਖਾ ਨਹੀਂ, ਅੰਦਰ ਮੂਰਤੀ ਰੱਖਣ ਦੀ ਥਾਂ ਨਹੀਂ, ਤੁਸੀਂ ਨਜ਼ਰੀਆ ਮਾਰੋਗੇ ਤਾਂ ਉਹ ਹੈ ਹੀ ਨਹੀਂ। ਖੈਰ, ਕਟਾਸ ਰਾਜ ਦੇ ਅੰਦਰ ਇਹ ਬਣਿਆ। ਉਸ ਤੋਂ ਬਾਅਦ ਤੁਸੀਂ ਚੱਲਣੇ ਸ਼ੁਰੂ ਹੋਏ ਵੈਸਟਵਰਡ, ਅਟਕ ਦਾ ਕਿਲੇ ਤੋਂ ਫਿਰ ਤੁਸੀਂ ਕ੍ਰਾਸ ਹੁੰਦੇ ਹੋ। ਇਸ ਤੋਂ ਬਾਅਦ ਜਿਹੜੇ ਮੇਨ ਕਿਲੇ ਬਣਨੇ ਸ਼ੁਰੂ ਹੋਏ, ਬੜੀ ਜਲਦੀ ਜਲਦੀ ਇਹ ਕਿਲੇ ਬਣੇ ਨੇ। ਹਰੀ ਰਾਮ ਗੁਪਤਾ ਜੀ ਦੀ ਜਿਹੜੀ ਕਿਤਾਬ ਦੇ ਅੰਦਰ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ, ਜਿਹੜਾ ਰਣਜੀਤ ਸਿੰਘ ਦੇ ਸੈਕਸ਼ਨ ਦਾ ਇੰਪਾਇਰ ਦਾ ਆਂਦਾ ਹੈ ਉਸ ਦੇ ਅੰਦਰ ਉਹ ਮੈਂਸ਼ਨ ਕਰਦੇ ਨੇ 27 ਕਿਲੇ ਬਣੇ ਨੇ ਅਟਕ ਕਿਲੇ ਤੋਂ ਲੈ ਕੇ ਜਮਰੋਦ ਔਰ ਅੱਗੇ ਮਿਚਨੀ ਫੋਰਟ ਤੱਕ।
ਹੂੰ ਹੂੰ
ਔਰ ਮੈਂ ਆਪਣੀ ਕਿਤਾਬ ਦੇ ਅੰਦਰ ਲੈਜੈਂਡਰੀ ਫੋਰਟਸ ਦਾ ਸੈਕੰਡ ਦ ਕੁਐਸਟ ਕੰਟੀਨਿਊਜ਼ ਦੇ ਅੰਦਰ, ਪੰਜਾਬੀ ਦੇ ਤੋਂ ਇੱਕੋ ਕਿਤਾਬ ਦੇ ਅੰਦਰ ਮੈਂ ਜ਼ਿਕਰ ਵੀ ਕੀਤਾ। ਜਦੋਂ ਮੈਂ ਇਹਨੂੰ ਰਿਸਰਚ ਕਰਨੀ ਸ਼ੁਰੂ ਕੀਤੀ ਨਾ, ਤਾਂ ਮੈਨੂੰ ਉੱਪਰ ਸਟ੍ਰੈਟੋਸਫੇਅਰ, ਉੱਪਰੋਂ ਆਸਮਾਨੀ ਤੋਂ ਜੋ ਇੱਕ ਨਜ਼ਰ ਆਇਆ, ਇੱਕ ਮੈਪ ਮੈਂ ਬਣਾਇਆ ਉਸ ਦੇ ਅੰਦਰ ਕਿ ਦੋ ਸਟ੍ਰੈਟਜੀ ਕੀ ਸੀ ਕਿ ਦੋ ਰਿੰਗਸ ਡਿਫੈਂਡ ਕਰਨ ਵਾਸਤੇ ਬਣੇ। ਇੱਕ ਰਿੰਗ ਸੀਗਾ ਖਾਈਬਰ ਦਰਰੇ ਦੇ ਇੱਕਦਮ ਨੇੜੇ, ਉਹ ਛੋਟਾ ਰਿੰਗ ਸੀਗਾ। ਉਸ ਦੇ ਲਾਗੇ ਬੜੇ ਕਿਲੇ ਬਣੇ ਨੇ, ਮਿਚਨੀ ਫੋਰਟ ਖਾਈਬਰ ਦਰੇ ਤੋਂ ਅੱਗੇ, ਜਮਰੋਦ ਦਾ ਕਿਲਾ ਬਣਿਆ, ਫਿਰ ਹਰੀ ਸਿੰਘ ਦਾ ਬੁਰਜ ਬਣਿਆ, ਫਿਰ ਪੇਸ਼ਾਵਰ ਦਾ ਜਿਹੜਾ ਕਿਲਾ ਸੀਗਾ, ਬੜਾ ਵੱਡਾ ਕਿਲਾ ਜੋ ਬੜੀ ਡਾਇਨੈਸਟੀ ਤੋਂ ਚੱਲ ਰਿਹਾ ਸੀ, ਬਾਲਾ ਹਿਸਾਰ, ਉਹ ਇਹਨਾਂ ਨੇ ਜਿੱਤਿਆ, ਫਤਿਹ ਕੀਤੀ।
ਹੂੰ ਹੂੰ
ਅੰਦਰ ਫਿਰ ਉਸਦੇ ਅੰਦਰ ਕੁਝ ਕੁਝ ਅੰਸ਼ ਸਿੱਖ ਆਰਕੀਟੈਕਚਰ ਦੀ ਨਜ਼ਰ ਆਉਂਦੀ ਹੈ। ਅੱਜ ਵੀ ਉਸ ਦੇ ਅੰਦਰ ਇੱਕ ਇੱਕ ਬੋਰਡ ਲੱਗਿਆ ਹੋਇਆ ਹੈ ਕਿ ਅਕਾਲ ਪੁਰਖ ਦੇ ਸਿੰਘ ਕਰਕੇ ਲਿਖਿਆ ਹੋਇਆ ਉਸ ਦੇ ਅੰਦਰ, ਰਾਈਟ? ਤੇ ਉਸ ਤੋਂ ਲਾਗੇ ਲਾਗੇ ਕਰਦੇ ਕਰਦੇ ਨੌਸ਼ਹਿਰਾ, ਨੌਸ਼ਹਿਰਾ ਤੇ ਜੰਗ ਹੋਈ, ਨੌਸ਼ਹਿਰਾ ਦੇ ਕਾਬੁਲ ਦਰਿਆ ਦੇ ਲਾਗੇ, ਹਾਂ। ਤੇ ਇਹਨਾਂ ਸਾਰੇ ਇਲਾਕੇ ਤੇ ਛੋਟੇ ਛੋਟੇ ਕਿਲੇ ਬਣੇ ਨੇ। ਇਹ ਛੋਟਾ ਰਿੰਗ ਹੈ ਕਿਉਂਕਿ ਤੁਸੀਂ ਖਾਈਬਰ ਦਰੇ ਤੋਂ ਜੋ ਫੌਜ ਜੋ ਅੰਦਰ ਆ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਪਹਿਲਾ ਫਰਸਟ ਲਾਈਨ ਆਫ ਡਿਫੈਂਸ, ਤੁਸੀਂ ਪਹਿਲਾ ਫਰਸਟ ਲਾਈਨ ਆਫ ਡਿਫੈਂਸ ਇੱਕਦਮ ਇਕੱਠ ਹੋ ਕੇ ਕਰਦੇ ਹੋ ਨਾ। ਇਹ ਛੋਟੇ ਦਾਇਰੇ 'ਚ ਬਣੇ ਨੇ। ਉਸ ਤੋਂ ਬਾਅਦ ਦਾਇਰਾ ਵੱਡਾ ਹੁੰਦਾ ਹੈ ਕਿਉਂਕਿ ਤੁਸੀਂ ਸਿੰਧੂ ਦਰਿਆ ਦੋ ਜਗ੍ਹਾ ਤੋਂ ਕ੍ਰਾਸ ਕਰ ਸਕਦੇ ਹੋ। ਪਿਸ਼ਾਵਰ ਤੋਂ ਉੱਪਰ ਤੁਸੀਂ ਗਏ ਅੰਬ ਦੇ ਏਰੀਆ ਦੇ ਅੰਦਰ, ਅੰਬ ਤੋਂ ਦਾਰਬੰਦ ਕ੍ਰਾਸ ਕੀਤਾ, ਉੱਥੋਂ ਅਗਰ ਤੁਸੀਂ ਸਿੰਧੂ ਦਰਿਆ ਕ੍ਰਾਸ ਕਰ ਗਏ ਨਾ, ਤੁਸੀਂ ਸਿੱਧਾ ਪਹੁੰਚ ਗਏ ਕਸ਼ਮੀਰ। ਹੁਣ ਕਸ਼ਮੀਰ ਪਹੁੰਚ ਗਏ, ਉਸ ਟਾਈਮ ਕਸ਼ਮੀਰ ਜਿਹੜਾ ਅਫਗਾਨਿਸਤਾਨ ਦਾ ਇਲਾਕਾ ਸੀਗਾ, ਉਹ ਤੇ ਜਦੋਂ ਰਣਜੀਤ ਸਿੰਘ ਨੇ 1819 ਚ ਲਿਆ ਹੈ ਤੇ ਤਾਂ ਕਰਕੇ ਉਹ ਪੰਜਾਬ ਦੇ ਵਿੱਚ ਆ ਕੇ ਮਿਲਿਆ ਹੈ, ਲੇਕਿਨ ਤਾਂ ਤੱਕ ਉਹ ਅਫਗਾਨਿਸਤਾਨ ਦਾ ਇਲਾਕਾ ਸੀ, ਅਫਗਾਨੀ ਰੂਲ ਕਰਦੇ ਸਨ।
ਹੂੰ ਹੂੰ ਹੂੰ
ਫਿਰ ਤੁਸੀਂ ਅਟਕ ਦੇ ਕਿਲੇ ਤੇ ਆਏ, ਅਟਕ ਦੇ ਕਿਲੇ ਨੂੰ ਤੁਸੀਂ ਸਿੰਧੂ ਦਰਿਆ ਕ੍ਰਾਸ ਕਰ ਲਿਆ, ਤੁਸੀਂ ਹੁਣ ਲਾਹੌਰ ਪਹੁੰਚ ਗਏ, ਲਾਹੌਰ ਪਹੁੰਚ ਗਏ, ਤੁਸੀਂ ਫਿਰ ਦਿੱਲੀ ਪਹੁੰਚ ਗਏ। ਤੇ ਇਹ ਦੋ ਰੂਟ ਨੂੰ ਕਵਰ ਕਰ, ਬਲੌਕ ਕਰਨ ਵਾਸਤੇ ਇੱਕ ਵੱਡੇ ਦਾਇਰੇ ਵਿੱਚ ਕਿਲੇ ਬਣੇ ਨੇ।
ਹੂੰ ਹੂੰ
ਤੋ ਇਹ ਕਿਲੇ ਨੇ ਬੜੇ ਛੋਟੇ ਛੋਟੇ ਬਣੇ ਨੇ, ਜਲਦੀ ਜਲਦੀ ਬਣੇ, ਇਹ ਪੋਸਟ ਵਾਂਗਨ ਬਣੇ ਨੇ, ਪਿਕਟਸ ਐਂਡ ਪੋਸਟ ਦੇ ਵਾਂਗਨ। ਤੇ ਇਹਨਾਂ ਨੂੰ ਮੈਂ ਕਾਫੀ ਮੈਪਿੰਗ ਕੀਤਾ ਹੈ।
ਲੋੜ ਮੁਤਾਬਕ ਬਣਦੇ ਗਏ, ਅੱਗੇ ਅੱਗੇ ਤੁਰਦੇ ਗਏ।
ਲੇਕਿਨ ਇਹ ਫਿਰ ਖਤਮ ਵੀ ਹੋ ਗਏ ਕਿਉਂਕਿ ਇਹ ਵੱਡੇ ਵੱਡੇ ਕਿਲੇ ਨਹੀਂ ਸਨ। ਇਹਨਾਂ ਸਾਰੇ ਕਿਲਿਆਂ ਵਿੱਚੋਂ ਦੋ ਕਿਲੇ ਬਾਕੀ ਨੇ।
ਅੱਛਾ, ਹੈਗੇ ਹਜੇ ਵੀ?
ਹਾਂ, ਜਿਨ੍ਹਾਂ ਨੂੰ ਮੈਂ ਇੱਕ ਜਗ੍ਹਾ ਜਾ ਕੇ ਨਾ ਸਿੰਧੂ ਦਰਿਆ ਦੇ ਲਾਗੇ ਖੜਾ ਹੋ ਕੇ ਨਾ, ਇੱਕ ਬ੍ਰਿਟਿਸ਼ ਨੇ ਨਾ ਇੱਕ ਆਪਣਾ ਮੈਪ ਕੀਤਾ ਸੀਗਾ ਇੰਡੀਅਨ, ਆਪਣੇ ਇੰਡੀਆ ਲਾਹੌਰ ਚ ਆਉਣ ਤੋਂ ਬਾਅਦ, ਜਦੋਂ 1800 ਰਣਜੀਤ ਸਿੰਘ ਦਾ ਇੰਪਾਇਰ ਖਤਮ ਹੋ ਜਾਂਦਾ 1849 ਸੈਕੰਡ ਐਂਗਲੋ ਸਿੱਖ ਵਾਰ ਤੋਂ ਬਾਅਦ, ਜਿਹਨੂੰ ਐਂਗਲੋ ਸਿੱਖ ਵਾਰ ਉਹ ਕਹਿ ਰਹੇ ਨੇ। ਐਕਚੁਅਲੀ ਜਦੋਂ ਸ਼ਾਹ ਮੁਹੰਮਦ ਦੀ ਤੁਸੀਂ ਉਹ ਜੰਗਨਾਮਾ ਪੜ੍ਹੋ ਤੇ ਉਹ ਕਹਿੰਦੇ ਫੌਜਾਂ, ਮਤਲਬ ਕਹਿੰਦੇ ਆ ਕਿ ਜੰਗ ਹੋਣ ਲੱਗਿਆ ਹਿੰਦ ਪੰਜਾਬ ਦਾ।
ਹਾਂਜੀ, ਫੌਜਾਂ ਪੰਜਾਬ ਦਾ।
ਅਸੀਂ ਕਹਿ ਰਹੇ ਹਾਂ ਹਿੰਦ ਪੰਜਾਬ ਦਾ ਜੰਗ ਹੋਣ ਲੱਗਿਆ, ਬ੍ਰਿਟਿਸ਼ ਕਹਿੰਦਾ ਐਂਗਲੋ ਸਿੱਖ ਵਾਰ ਹੋਣ ਲੱਗੀ। ਪਤਾ ਹੈ ਜਿਹੜਾ ਮੈਂ ਪਹਿਲੇ ਗੱਲ ਕਰ ਰਿਹਾ ਸੀ, ਅਸੀਂ ਤੇ ਨਹੀਂ ਕਹਿ ਰਹੇ ਕਿ ਉਹਨਾਂ ਨੇ ਸ਼ਬਦ ਦੇ ਦਿੱਤੇ।
ਉਹ ਸ਼ਬਦ ਸਾਨੂੰ ਦੇਤੇ।
ਤੇ ਖੈਰ, ਜਦੋਂ ਉਹ ਕ੍ਰਾਸ ਕਰਕੇ, ਉਹ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਸੀਗਾ ਕਿ ਉਹ ਕਿਲਾ ਜਿਹੜੇ ਖਾਈਬਰ ਏਰੀਆ ਦੇ ਲਾਗੇ ਨਾ, ਪਿਸ਼ਾਵਰ ਦੇ ਲਾਗੇ ਫਰਸਟ ਰਿੰਗ ਦੇ ਅੰਦਰ ਜਿਹੜੇ ਕੁਝ ਕਿਲੇ ਬਚੇ ਨੇ, ਉਹਨਾਂ ਚੋਂ ਇੱਕ ਕਿਲਾ ਹੈ ਸ਼ਬ ਕਦਰ ਦਾ।
ਸ਼ਬ ਕਦਰ।
ਔਰ ਉਹ ਕਿਲੇ ਦੇ ਬਣਿਆ ਹੈ ਇੱਕ ਟਿੱਬੇ ਉੱਤੇ, ਜਿਸ ਟਿੱਬੇ ਦਾ ਨਾਂ ਹੈ ਸਿੱਖੋ ਢੇਰੀ।
ਸਿੱਖੋ ਢੇਰੀ।
ਸਿੱਖਾਂ ਦੀ ਢੇਰੀ। ਉੱਥੇ ਸਿੱਖਾਂ ਦੀ ਪੋਪੂਲੇਸ਼ਨ, ਉਹ ਢੇਰੀ ਦੇ ਉੱਪਰ ਕਿਲਾ ਬਣਿਆ 1839 ਦੇ ਅੰਦਰ। ਇੱਕ ਕਿਲਾ ਹੈਗਾ ਤੁਹਾਡਾ ਜਮਰੋਦ ਦਾ, ਅੱਗੇ ਜਾ ਕੇ ਜਮਰੋਦ ਦਾ ਬਣਿਆ। ਜਮਰੋਦ ਦਾ ਕਿਲੇ ਦੇ ਅੰਦਰ ਮੈਂ ਜਦੋਂ ਗਿਆ ਸੀਗਾ, ਮੈਂ ਹੁਣ ਗੱਲ ਕਰ ਰਿਹਾ ਇਹ 2016 2017 ਤੱਕ, 2014 ਦੇ ਅੰਦਰ ਮੈਂ ਜਾਣ ਦੀ ਕੋਸ਼ਿਸ਼ ਕੀਤੀ। ਹੁਣ ਤੇ ਬੜੇ ਲੋਕ ਜਾਣ ਲੱਗੇ ਨੇ, ਪਾਕਿਸਤਾਨੀ ਨੂੰ ਸਮਝ ਆ ਗਿਆ ਕਿ ਇਹ ਤੇ ਸਾਡੇ ਵਾਸਤੇ ਬੈਂਕ ਅਕਾਊਂਟ ਹੈਗਾ ਕਿ ਭਾਈ ਇਸ ਨੂੰ ਖੋਲੋ ਤੇ ਟੂਰਿਜ਼ਮ ਆਏਗਾ।
ਬਸ ਬਸ।
ਇਹ ਤੇ ਸਾਡੇ ਕੌਮ ਵਾਸਤੇ ਤਾਂ ਬੜਾ ਇੱਕ ਜਜ਼ਬਾਤੀ ਕਿਲਾ ਹੈਗਾ।
ਲੇਕਿਨ 2014 ਦੇ ਅੰਦਰ ਜਾਣਾ ਮੁਸ਼ਕਿਲ ਸੀਗਾ। ਮੈਂ ਤੇ ਜਦੋਂ ਗਿਆ, ਉਸ ਟਾਈਮ ਤਾਲਿਬਾਨ ਦੀ ਬੜੀ ਪ੍ਰੋਬਲਮ ਸੀਗੀ ਤੇ ਮੈਂ ਕੋਈ ਲੈ ਕੇ ਨਹੀਂ ਜਾਣ ਨੂੰ ਤਿਆਰ। ਮੈਂ ਰੋਡ ਦੇ ਇਸ ਪਾਸੇ ਖੜੇ ਹੋ ਕੇ ਇੱਕ ਫੋਟੋ ਖਿੱਚ ਕੇ ਆ ਗਿਆ ਸੀਗਾ। ਲੇਕਿਨ ਰੱਬੀ ਐਨਰਜੀ ਨੂੰ ਮੈਨੂੰ ਲੈ ਕੇ ਜਾਣਾ ਸੀਗਾ। ਸੈਕਿੰਡ ਕਿਤਾਬ ਦੇ ਅੰਦਰ ਮੈਂ ਅੰਦਰ ਵੜ ਗਿਆ। ਸ਼ਾਇਦ ਮੈਂ one of the first few ਹੋਵਾਂਗਾ ਅੰਦਰ ਗਿਆ ਹੋਵਾਂਗਾ। ਮੇਰਾ ਸਿਰਫ ਜਜ਼ਬਾਤ ਸੀਗਾ ਉਸ ਕਿਲੇ ਦੇ ਉਹ ਬੁਰਜ ਦੇ ਉੱਤੇ ਜਾ ਕੇ ਖੜਾ ਹੋ ਕੇ ਖਾਈਬਰ ਪਾਸ ਨੂੰ ਦੇਖਣਾ, ਜਿੱਥੋਂ ਉਹ ਹਰੀ ਸਿੰਘ ਨਲਵਾ ਔਰ ਉਹਦੀ ਫੌਜ ਖਾਈਬਰ ਪਾਸ ਤੇ ਨਜ਼ਰ ਪਾਉਂਦੇ ਹੋਣਗੇ। ਔਰ ਉਹ ਮੈਂ ਪਿਕਚਰ ਖਿੱਚੀ ਉੱਥੋਂ ਆਪਣੇ ਲੌਂਗ ਲੈਂਸ ਦੇ ਨਾਲ। ਖਾਈਬਰ ਪਾਸ ਨਜ਼ਰ ਆ ਰਿਹਾ, ਖਾਈਬਰ ਦਰਰਾ ਨਜ਼ਰ ਆ ਰਿਹਾ, ਸਾਫ਼ ਨਜ਼ਰ ਆਉਂਦਾ ਉੱਥੋਂ। ਤੇ ਖੈਰ, ਹਰੀ ਸਿੰਘ ਨਲਵਾ ਦੀ ਮੌਤ ਉੱਥੇ ਹੋਈ ਸੀਗੀ। ਤੇ ਇਹ ਲੇਕਿਨ ਕਿਲਾ ਬੜਾ ਸਟਰੋਂਗ ਕਿਲਾ ਹੈ।
ਅੱਜ ਵੀ ਇਹ ਤਾਂ ਕਾਫੀ ਖੜਾ।
ਲੇਕਿਨ ਉਹ ਨਾ ਉਮਦਤੁ ਤਾਰੀਖ ਦੇ ਅੰਦਰ ਜ਼ਿਕਰ ਆਂਦਾ ਹੈ, ਉਮਦਤੁ ਤਾਰੀਖ ਨਹੀਂ, ਇਹ ਦੂਜੇ ਹਰੀ ਸਿੰਘ ਨਲਵਾ ਦੀ ਦੂਜੇ ਟੈਕਸਟ ਜ਼ਿਕਰ ਆਂਦਾ ਹੈ ਕਿ ਇੱਥੇ ਪਾਣੀ ਦੀ ਘਾਟ ਸੀ।
ਹੂੰ ਹੂੰ
ਤੇ ਇਹ ਪਾਣੀ ਦੀ ਘਾਟ ਦੇ ਕਰਕੇ ਉਹ ਕਹਿੰਦਾ ਸੀ ਕਿ ਪਾਣੀ ਇਤਨਾ ਸੀਗਾ ਕਿ ਪਾਣੀ ਮਿਲਦਾ ਨਹੀਂ ਸੀਗਾ। ਤੇ ਇਹਨਾਂ ਨੇ ਨਾ ਫਿਰ ਆਪਣੀ ਪਾਰਟਨਰਸ਼ਿਪ ਕੀਤੀ, ਜਿਹੜੇ ਖਾਈਬਰ ਦਰਿਆ ਦੇ ਅੱਗੇ ਅਲੀ ਮਸਜਿਦ ਦੇ ਲਾਗੇ, ਮਿਚਨੀ ਪੋਸਟ ਦੇ ਲਾਗੇ ਨਾ ਉੱਥੇ ਇਹਨਾਂ ਦੇ ਕਬਾਇਲੇ ਜਿਹੜੇ ਸੀਗੇ, ਉਹਨਾਂ ਦੇ ਨਾਲ ਪਾਰਟਨਰਸ਼ਿਪ ਕੀਤੀ ਪਾਣੀ ਦੀ। ਤੇ ਕਿਸੇ ਨੂੰ ਤੁਸੀਂ ਅਗਰ ਰੈਵਨਿਊ ਦੋਗੇ ਤਾਂ ਤੁਹਾਡੇ ਦੋਸਤ ਹੀ ਹੋਣਗੇ ਨਾ। ਤੇ ਕੋਈ ਜੰਗ ਨਹੀਂ ਸੀਗੀ, ਉਹ ਦੋਸਤ ਸੀਗੇ, ਉਹ ਆ ਕੇ ਪਾਣੀ ਦਿੰਦੇ। ਫਿਰ ਲੇਕਿਨ ਜਦੋਂ ਅਫਗਾਨੀ ਆਏ ਨੇ ਲੜਨ ਵਾਸਤੇ, ਫਿਰ ਲਾਸਟ ਅੰਦਰ ਦੇਖੋ ਪੋਪੂਲੇਸ਼ਨ ਉਹੀ ਹੈ, ਕੋਈ ਤੁਹਾਡਾ ਦੋਸਤ ਹੈਗਾ, ਕੋਈ ਕੋਈ ਹੋਰ ਦੁਸ਼ਮਣ ਆਂਦਾ ਹੈ, ਤਾਂ ਇਸ ਤਰ੍ਹਾਂ ਦੀਆਂ ਲੜਾਈਆਂ ਹੁੰਦੀਆਂ ਸੀਗੀਆਂ।
ਦੁਸ਼ਮਣ।
ਤੇ ਖੈਰ, ਹਰੀ ਸਿੰਘ ਨਲਵਾ ਦੀ ਉੱਥੇ ਡੈਥ ਹੋਈ ਸੀਗੀ। ਬਾਕੀ ਸ਼ਬਕਦਰ ਦਾ ਕਿੱਲਾ ਹੈ, ਜਿਸ ਦੇ ਅੰਦਰ ਅਜੇ ਵੀ ਉਹ ਦੋ ਦਰਵਾਜ਼ੇ ਬੰਨੇ ਹੋਏ ਨੇ ਉਹਨਾਂ ਨੇ, ਜਿਸ ਨੂੰ ਕਹਿੰਦੇ ਨੇ, ਉਹ ਮੇਰੀ ਉਹ ਡਾਕੂਮੈਂਟਰੀ ਦੇ ਵੀ ਇੱਕ ਪੀਅਰਿੰਗ ਸੋਲ ਔਰ ਪੀਅਰਿੰਗ ਵਾਰੀਅਰ, ਦੋ ਡਾਕੂਮੈਂਟਰੀ YouTube channel ਤੇ ਹਨ, ਉਹ ਤੁਸੀਂ ਦੇਖ ਸਕਦੇ ਹੋ। ਉਹਦੇ ਅੰਦਰ ਮੈਂ ਦਿਖਾਇਆ ਵੀ ਹੈ ਕਿ ਦੋ ਦਰਵਾਜ਼ੇ ਨੇ। ਉਸ ਟਾਈਮ ਜਿਹੜਾ ਆਪਣਾ ਵੈਂਚੁਰਾ ਸੀਗਾ, ਜਿਹੜਾ ਜਨਰਲ ਸੀਗਾ, ਹੁਣ ਹਰੀ ਸਿੰਘ ਨਲਵਾ, ਅੱਛਾ, ਰਣਜੀਤ ਸਿੰਘ ਦੀ ਡੈਥ ਹੋ ਗਈ 1839 ਦੇ ਅੰਦਰ।
ਹੂੰ ਹੂੰ
1841 ਦੇ ਅੰਦਰ ਸ਼ੇਰ ਸਿੰਘ ਹੈਗਾ, ਸ਼ੇਰ ਸਿੰਘ ਦੇ ਨਾਲ ਇਹ ਆਪਣਾ ਵੈਂਚੁਰਾ ਜਿਹੜਾ ਉੱਥੇ ਪਹੁੰਚਿਆ ਹੈ। ਨਹੀਂ, ਵੈਂਚੁਰਾ ਉੱਥੇ ਕਮਾਂਡਰ ਸੀਗਾ, ਸ਼ੇਰ ਸਿੰਘ ਆਇਆ ਸੀਗਾ ਤੇ ਰਾਤੀ ਅਫਗਾਨੀਆਂ ਨੇ ਅਟੈਕ ਕਰਤਾ।
ਹੂੰ ਹੂੰ
ਤੇ ਉਹ ਸਵੇਰੇ ਉੱਠੇ ਤੇ ਉਹ ਬੜਾ ਇਹ ਤੇ ਬੇਇੱਜ਼ਤੀ ਹੋ ਗਈ ਕਿ ਭਾਈ ਉਹ ਸਾਡਾ ਰਾਜਾ ਆਇਆ ਹੈ ਤੇ ਇਹਨਾਂ ਨੇ ਅਟੈਕ ਕਰਤਾ। ਤੇ ਉਹ ਕੋਰਟ ਮਾਰਸ਼ਲ ਹੋਣਾ ਸੀਗਾ।
ਹੂੰ
ਹੁਣ ਕੋਰਟ ਮਾਰਸ਼ਲ ਦੇ ਅੰਦਰ ਉਹ ਵੈਂਚੁਰਾ ਨੂੰ ਤੇ ਉਹ ਸਜ਼ਾ ਦੇ ਨਹੀਂ ਸਕਦੇ ਸੀਗੇ।
ਹੂੰ
ਤੇ ਕੋਰਟ ਮਾਰਸ਼ਲ ਦੇ ਅੰਦਰ ਸ਼ੇਰ ਸਿੰਘ ਨੇ ਕੀ ਕੀ ਸਜ਼ਾ ਸੁਣਾਈ? ਉਹਨੇ ਕਿਹਾ ਕਿ ਭਾਈ ਫੌਜਾਂ ਜਿਹੜੀਆਂ ਨੇ ਬੜੀ ਜ਼ੋਰ ਜਜ਼ਬੇ ਨਾਲ ਲੜੀਆਂ ਨੇ, ਕਿਉਂਕਿ ਉਹਨਾਂ ਨੇ ਰਾਤੀ ਰਾਤੀ ਉਹਨਾਂ ਨੂੰ ਪਰੇ ਕਰਤਾ ਸੀਗਾ, ਲੇਕਿਨ ਗਲਤੀ ਤੇ ਹੈ।
ਵੀ ਹੋਇਆ।
ਗਲਤੀ ਹੈ ਇਸ ਦਰਵਾਜ਼ੇ ਦੀ, ਕਿਲੇ ਦੇ ਦਰਵਾਜ਼ੇ ਦੀ, ਜੋ ਇਤਨਾ ਕਮਜ਼ੋਰ ਸੀਗਾ ਕਿ ਜਿੰਨਾ ਜੇ ਅਫਗਾਨੀਆਂ ਨੂੰ ਅੰਦਰ, ਉਸ ਦਰਵਾਜ਼ੇ ਨੂੰ 100 ਸਾਲ ਦੀ ਸਜ਼ਾ ਚੜਾਈ ਸੁਣਾਈ ਜਾਂਦੀ।
ਟੁੱਟ ਗਿਆ।
ਤੇ ਉਹ ਅੱਜ ਵੀ ਅਜੇ 100 ਸਾਲ ਤੋਂ ਉੱਪਰ ਹੋ ਗਏ ਨੇ। ਮੈਂ ਉੱਥੇ ਦੇ ਕਮਾਂਡਰ ਨੂੰ ਵੀ ਕਿਹਾ ਸੀਗਾ, ਇਹਨੂੰ ਯਾਰ ਰਿਹਾ ਕਰੋ। 1841 ਦੇ ਅੰਦਰ ਇਹਨੂੰ ਸਜ਼ਾ ਹੋਈ ਸੀਗੀ, 1941 ਦੇ ਅੰਦਰ ਬ੍ਰਿਟਿਸ਼ ਇੰਡੀਆ ਨੇ ਰਿਹਾ ਨਹੀਂ ਕੀਤਾ ਤੇ 1947 ਦੇ ਤੁਹਾਡਾ ਹੁਣ ਇਲਾਕਾ ਹੋ ਗਿਆ, ਰਿਹਾ ਕਰ ਦੋ। ਕਹਿੰਦੇ ਹੁਣ ਤੇ ਲੋਕੀ ਆ ਕੇ ਦੇਖਣਗੇ, ਸਾਨੂੰ ਇਹ ਕਹਾਣੀ ਨਹੀਂ ਪਤਾ ਸੀਗੀ, ਰਾਈਟ? ਖੈਰ, ਉੱਥੇ ਉਹਨਾਂ ਨੂੰ ਸੰਗਲੇ ਚੜਾ ਰੱਖੇ ਨੇ। ਤੇ ਮੇਰੇ ਕਹਿਣ ਦਾ ਭਾਵ ਇਹ ਸੀਗਾ ਕਿਲਿਆਂ ਦਾ ਕਿ ਅਲੱਗ-ਅਲੱਗ ਟਾਈਪ ਦੇ ਕਿਲੇ ਨੇ ਤੇ ਬਾਕੀ ਤੇ ਸਾਰੇ ਬਹੁਤ ਸਾਰੇ ਖਤਮ ਹੋ ਗਏ ਨੇ। ਔਰ ਤੁਸੀਂ ਅਗਰ ਕਿਤਾਬਾਂ 'ਚ ਦੇਖੋਗੇ, ਤੁਹਾਨੂੰ ਇੱਕ ਚੈਪਟਰ ਲੈਜੈਂਡਰੀ ਫੋਰਟਸ ਨਜ਼ਰ ਆਏਗਾ, ਪੂਰਾ ਇਹ ਤਾਰੀਖ।
ਹੂੰ ਹੂੰ ਹੂੰ
ਔਰ ਹਰੀ ਰਾਮ ਗੁਪਤਾ ਨੇ ਬਹੁਤ ਹੀ ਅੱਛਾ ਇਹਦਾ ਜ਼ਿਕਰ ਕੀਤਾ। ਮੈਂ ਇਹਨੂੰ ਪੜ੍ਹਿਆ ਹੋਇਆ ਸੀਗਾ। ਜਦੋਂ ਮੈਂ ਉੱਥੇ ਅੰਦਰ ਗਿਆ, ਮੈਂ ਕਦੀ ਵੀ ਕੋਈ ਰਿਸਰਚ ਕਰਨ ਨਹੀਂ ਗਿਆ ਸੀਗਾ। ਮੇਰੇ ਵਾਸਤੇ ਤੇ ਉਹ ਜਿਹੜੀ ਐਨਰਜੀ ਸੀਗੀ, ਉਹ ਰਸਤੇ ਖੋਲ ਰਹੀ ਸੀਗੀ।
ਹੂੰ
ਤੇ ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕੀਤਾ ਹੋਵੇ, ਸਭ ਕੁਝ ਤਹਿ ਤੁਹਾਡੀ ਜੰਮੀ ਹੋਵੇ, ਉਹ ਸਿਰਫ ਪਨਪਦੀ ਹੈ ਉਸ ਟਾਈਮ।
ਹੂੰ ਹੂੰ ਹੂੰ
ਉਹ ਚੀਜ਼ ਅੱਗੇ ਆ ਰਹੀ ਸੀਗੀ ਜਦੋਂ ਮੈਂ ਜਾ ਰਿਹਾ ਸੀਗਾ। ਤੇ ਇਹੀ ਮੈਂ ਕਹਾਂਗਾ ਕਿਲਿਆਂ ਦੀ, ਤੁਹਾਨੂੰ ਬਾਕੀ ਤਾਂ ਤੁਹਾਨੂੰ ਪੜ੍ਹਨਾ ਪਏਗਾ।
ਜੀ ਜੀ ਜੀ
ਇਤਨਾ ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਸਕਦਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਹੀ ਤੁਹਾਨੂੰ ਇਹ ਨਾ, ਜੇ ਮੈਂ ਕਿਤਾਬਾਂ ਦੀ ਗੱਲ ਕਰਾਂ ਜਾਂ ਦੁਨੀਆ ਲੇਖਕਾਂ ਦੀ ਗੱਲ ਕਰਾਂ, ਤਾਂ ਅਕਸਰ ਸਾਡੇ ਅੱਜ ਕੱਲ੍ਹ ਲਗਾਉਂਦਾ ਵੀ ਕਿਸੇ ਨੇ 20 ਕਿਤਾਬਾਂ ਪੜ੍ਹ ਕੇ ਫਿਰ ਅੱਗੇ ਇੱਕ ਕਿਤਾਬ ਲਿਖਤੀ, ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਜ਼ਰੂਰੀ ਹੁੰਦਾ ਵੀ ਜੇ ਟਾਈਮ ਦੇ ਹਾਣ ਦਾ ਹੋਣਾ, ਸਮੇਂ ਦੇ ਹਾਣ ਦਾ ਹੋਣਾ, ਤਾਂ ਸਾਡੀਆਂ ਇਹ ਚੀਜ਼ਾਂ ਰਿਫਾਈਨ ਹੋ ਹੋ ਕੇ ਅੱਗੇ ਆਉਣੀਆਂ ਚਾਹੀਦੀਆਂ। ਜੇ ਤੁਸੀਂ ਹਿਸਟਰੀ 'ਚ ਸ਼ੌਕੀਨ ਰੱਖਦੇ ਸੀ, ਹਰੀਰਾਮ ਗੁਪਤਾ ਹੋਰਾਂ ਦੀਆਂ ਕਿਤਾਬਾਂ ਪੜ੍ਹੀਆਂ ਸੀ, ਤਾਂ ਹੀ ਤੁਹਾਡੇ ਅੰਦਰ ਕੋਈ ਬੀਜ ਬਣ ਪਿਆ ਤੇ ਤੁਸੀਂ ਉਹਨਾਂ 'ਚੋਂ ਜਾ ਜਾ ਕੇ ਉਦੋਂ ਅਗਲੀਆਂ ਗੱਲਾਂ ਕੱਢ ਕੇ ਲਿਆਏ ਹੋ। ਤੇ ਅੱਜ ਮੈਂ ਸਾਡੇ ਦਰਸ਼ਕਾਂ ਨੂੰ ਵੀ ਬੇਨਤੀ ਕਰਦਾ, ਹਿਸਟਰੀ ਜਿਹੜਾ ਕਹਿੰਦੇ ਨੇ ਇਤਿਹਾਸ ਦੀ, ਅਸੀਂ ਇੱਕ ਤਾਨੇ ਮਿਹਣੇ ਤਾਂ ਮਾਰ ਦਿੰਦੇ ਆ ਵੀ ਜਿਹੜਾ ਆਪਦਾ ਇਤਿਹਾਸ ਭੁੱਲ ਜੇ ਉਹ ਕੌਮਾਂ ਇੱਦਾਂ ਹੋ ਜਾਂਦੀਆਂ, ਪਰ ਇਹ ਇਕੱਲੇ ਤਾਨੇ ਮਿਹਣਿਆਂ ਤੱਕ ਸੀਮਤ ਨਾ ਰੱਖਿਆ ਕਰੋ, ਹਿਸਟਰੀ ਨੂੰ ਪੜ੍ਹਨਾ ਬਣਦਾ। ਅੱਜ ਤਾਂ ਸਾਨੂੰ ਬਹੁਤ ਸੌਖਾ ਹੋ ਗਿਆ, ਅਸੀਂ ਕਈ ਵਾਰੀ ਨਾ ਗੂਗਲ ਤੇ ਬੈਠ ਕੇ ਵੀ ਉਹ ਥਾਵਾਂ ਦੇ ਉੱਤੇ ਕਰੀ ਕਹਿੰਦੇ ਏਰੀਅਲ ਵਿਊ ਤਾਂ ਕਰ ਹੀ ਲੈਂਦੇ ਆ ਨਾ, ਪਤਾ ਤਾਂ ਲੱਗ ਜਾਂਦਾ ਨਾ, ਸਾਡੇ ਦਿਮਾਗ ਦੇ ਅੰਦਰ ਇੱਕ ਮੈਪ ਬਣ ਜਾਂਦਾ ਵੀ ਕਿਹੜੀ ਚੀਜ਼ ਕਿਹੜੇ ਥਾਂ ਤੇ ਪਈ ਸੀ। ਤੇ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਕੋਈ ਮੈਪ ਬਣਾ ਲੈਣਾ ਦਿਮਾਗ, ਤੇ ਉਹ ਦਿਮਾਗ ਤੁਹਾਡੇ ਪੈਰਾਂ ਨੂੰ ਵੀ ਗਾਈਡ ਕਰਦਾ ਵੀ ਚੱਲ ਭਾਈ ਕਿਸੇ ਵੇਲੇ ਉੱਧਰ ਵੀ ਚੱਲ ਕੇ ਆ। ਤੇ ਜ਼ਰੂਰੀ ਨਹੀਂ ਹੁੰਦਾ ਜੰਮੂ ਕਸ਼ਮੀਰ ਦੀਆਂ ਵਾਦੀਆਂ 'ਚ ਹੀ ਸੈਰਾਂ ਕਰਨੀਆਂ ਹੁੰਦੀਆਂ, ਸੈਰਾਂ ਇਹ ਵੀ ਹੁੰਦੀਆਂ। ਤੁਸੀਂ ਆਪਦੇ ਪਿਛੋਕੜ ਨੂੰ ਫਰੋਲਣਾ, ਇਹ ਵੀ ਇੱਕ ਬਹੁਤ ਵੱਡਾ ਕਾਰਜ ਆ। ਸੋ ਅਮਰਦੀਪ ਸਿੰਘ ਹੋਰਾਂ ਦੇ ਹਿੱਸੇ ਆਇਆ ਹੈ ਕਾਰਜ, ਇਸ ਲਈ ਸਲੂਟ ਕਰਨਾ ਬਣਦਾ ਜੀ ਤੁਹਾਨੂੰ, ਤੁਹਾਡੀ ਵੱਡੀ ਘਾਲਣਾ। ਸੋ ਮਿਲਦੇ ਹਾਂ ਜੀ ਫਿਰ ਅਗਲੇ ਕਿਸੇ ਸ਼ੋਅ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।